ਨੀ ਤੁਰਪਾ ਤੁਰਪਾ ਹੁਣ ਐ ਤੁਰਦੀ ਆ, ਕਿਧਰੇ ਨਹੀਂ ਤੇਰੇ ਡਿੱਗਦਾਗਾ। ਅੱਗੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਕੇ ਧਰਤੀ ਤਾਂ।
ਮਾਂ, ਮੇਰੀ ਗੱਲ ਸੁਣ, ਬੇਇੱਜ਼ਤੀ ਕਰਾਉਣ ਨੂੰ ਮੈਂ ਕੀ ਕਰਤਾ? ਇਹ 'ਚ ਮੇਰਾ ਕੀ ਕਸੂਰ ਆ ਜੇ ਰਿਪੋਰਟਾਂ ਨੈਗੇਟਿਵ ਆ ਗਈਆਂ ਤਾਂ?
ਲੈ, ਹੋਰ ਕਸੂਰ ਕਿਹਦਾ ਗਾ? ਤੇਰੇ ਹੀ ਆ ਸਾਰਾ ਕਸੂਰ। ਐਤਕੀ ਵੀ ਆਸ ਸੀ ਮੈਨੂੰ ਵੀ ਚੱਲ ਕੋਈ ਮਹਾਰਾਜ ਚੱਜ ਦੀ ਖਬਰ ਸੁਣਾਊਗਾ, ਹੈ ਤੂੰ ਤਾਂ ਉਹੀ ਗੱਲ ਫੇਰ ਕਰਤੀ। ਹੁਣ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ, ਕਿਤੇ ਮੂੰਹ ਦਿਖਾਉਣ ਜੋਗਰਾ ਨਹੀਂ ਛੱਡਿਆ ਤੂੰ ਸਾਨੂੰ।
ਚੱਲ ਮਾਂ, ਐਂ ਕਾਹਤੋਂ ਬੋਲੀ ਜਾਨੀ ਆ? ਦੇਖ, ਲੋਕ ਜੇ ਕੋਈ ਸੁਣਦੇ ਹੋਏ, ਅਗਲਾ ਕੋ ਪਤਾ ਨਹੀਂ ਇਹ ਜੀ ਕੀ ਗੱਲ ਹੋ ਗਈ ਆ।
ਆਹ ਲੋਕ ਸੁਣਦੇ ਹੋਏ, ਹੁਣ ਤੈਨੂੰ ਲੋਕਾਂ ਦੀ ਬਾਹਲੀ ਪਰਵਾਹ ਹੈਗੀ। ਇੱਕ ਜਵਾਕ ਤਾਂ ਸਾਨੂੰ ਦੇ ਨਹੀਂ ਸਕਦੀ ਤੂੰ।
ਮਾਂ, ਰਾਹ 'ਚ ਕਿਉਂ ਬੋਲੀ ਜਾਨੀ ਆ? ਘਰੇ ਜਾ ਕੇ ਕਰ ਲਈ ਨਾ ਗੱਲਾਂ ਜਿਹੜੀਆਂ ਕਰਨਾ।
ਚੱਲ ਨਹੀਂ ਆ ਜਾ ਤੂੰ ਤਾਂ ਹੁਣ ਹਾਏ ਲੱਗ ਜਾ ਕਰਨ, ਮਾ- ਸੱਸਾਂ ਦਾ ਕਸੂਰ ਕੱਢ ਦਿਆ ਕਰੋ ਤੁਸੀਂ ਤਾਂ, ਤੁਹਾਡੀਆਂ ਤਾਂ ਉਹੀ ਗੱਲਾਂ ਫਿਰ।
ਲੈ ਟਾਈਮ ਇੰਨਾ ਹੋ ਗਿਆ, ਸ਼ਾਮ ਹੋਣ ਵਾਲੀ ਹੋ ਗਈ। ਉਦੋਂ ਕਹਿੰਦੀ ਅਸੀਂ ਘੰਟੇ ਚ ਮੁੜ ਆਵਾਂਗੇ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈਆਂ। ਕੌਣ ਹੁਣ? ਲੈ ਆ ਤਾਂ ਗਈਆਂ। ਆ ਗਏ ਮਾਂ?
ਆ ਗਏ ਵੇ ਭਾਈ।
ਫੇਰ ਬਣਿਆ ਕੁਛ?
ਕੁਛ ਨਹੀਂ ਆਇਆ ਰਿਪੋਰਟ 'ਚ, ਕੁਛ ਨਹੀਂ ਬਣਿਆ, ਬਣਨਾ ਬਣਾਉਣਾ ਕੀ ਸੀਗਾ।
ਅੱਛਾ।
ਤੈਨੂੰ ਪਤਾ ਹੀ ਆ, ਆਪਣੇ ਘਰ ਮਹਿਰ ਜੇ ਕਿੱਥੇ ਚੰਗੇ ਵੀ ਜਿਹੜੇ ਆਉਂਦੀਆਂ ਦੀ ਜਵਾਕ ਹੋ ਜਾਂਦੇ, ਇਹ ਹੋਰ ਹੀ ਘਰ ਹੈਗੇ ਜਿਨ੍ਹਾਂ ਨੂੰ ਆਉਂਦੀਆਂ ਨੂੰ ਜਵਾਕਾਂ ਦਾ ਸੁੱਖ ਹੋ ਗਿਆ। ਇਹਨੇ ਤਾਂ ਆਪਣੀ ਬੇਇੱਜ਼ਤੀ ਕਰਾਉਣੀ ਸੀ, ਸਾਰੇ ਪਿੰਡ 'ਚ ਕਰਾ ਕੇ ਰੱਖਤੀ।
ਪਰ ਤੂੰ ਤਾਂ ਉਦੋਂ ਕਹੀ ਜਾਂਦੀ ਸੀ ਵੀ ਉਹ ਡਾਕਟਰ ਨਹੀਂ ਵਧੀਆ, ਉਹਨੇ ਗਾਰੰਟੀ ਦਿੱਤੀ ਹੈ। ਅੱਜ ਤੂੰ ਕਹਿੰਦੀ ਹੈ ਵੀ ਕੁਛ ਰਿਪੋਰਟ 'ਚ ਹੈ ਹੀ ਨਹੀਂ।
ਫਿਰ ਭਾਈ ਮੈਨੂੰ ਕੀ ਪਤਾ ਸੀ, ਮੈਂ ਤਾਂ ਆਪਦੀ ਸਾਰੀ ਬਾਹ ਦਾ ਲਾਈ ਜਾਨੀ ਆ ਹੁਣ ਜਿੰਨੇ ਜੋਗਰੀ ਹੈਗੀ ਹੈਗੀ। ਹੁਣ ਮੇਰਾ ਕੀ ਕਸੂਰ ਆ ਇਹਦੇ 'ਚ?
ਚਲ ਉਹ ਤਾਂ ਠੀਕ ਹੈ, ਮੈਂ ਤਾਂ ਨਾ ਕਦੋਂ ਦਾ ਡਿੱਕੀ ਜਾਂਦਾ ਸੀ, ਭੁੱਖ ਲੱਗੀ ਪਈ ਸੀ, ਨਾ ਤਾਂ ਰੋਟੀਆਂ ਨੇ ਛਾਬੇ 'ਚ, ਨਾ ਚਾਹ ਬਣਾਈ ਹੈ। ਜਾਂ ਚਾਹ ਚੂ ਬਣਾ ਦੇ ਹੁਣ ਮੇਰੇ ਵਾਸਤੇ ਘੁੱਟ।
ਹੁਣ ਬਰੋਬਰ ਆ ਬਹਿ ਗਈ ਹੈਗੀ, ਤੈਨੂੰ ਨਹੀਂ ਪਤਾਗਾ ਵੀ ਮੁੰਡਾ ਕੰਮ ਤੋਂ ਆਇਆ ਬੈਠਾ ਤੇ ਮੈਂ ਚਾਹ ਪਾਣੀ ਤਾਂ ਬਣਾ ਦਿਆਂ।
ਕੋਈ ਨੀ ਮਾਂ, ਕਰਦੀ ਆਂ।
ਆਪਦੇ ਆਪ ਤਾਂ ਕੁਛ ਆਉੜਦਾ ਹੀ ਨਹੀਂ ਤੈਨੂੰ।
ਉਹ ਹੁਣ ਫਿਰ ਕੀ ਕੀਤਾ ਜਾਵੇ ਮਾਂ?
ਭਾਈ ਕੀ ਦੱਸਾਂ ਹੁਣ, ਮੈਂ ਕਿਸੇ ਨੂੰ ਪੁੱਛ ਲੂੰਗੀ ਆਸ ਗੁਆਂਢ ਚ ਜੇ ਕੋਈ ਹੋਰ ਕੋਈ ਡਾਕਟਰ ਹੋਇਆ ਤਾਂ ਓਹੜ ਪੋਹੜ ਤਾਂ ਕਰਾਂਗੇ ਹੀ। ਨਹੀਂ ਭਾਈ ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦੇ ਕੋਈ ਜਵਾਕ ਹੋਊਗਾ।
ਚਲ ਉਹ ਤਾਂ ਮਾਂ ਕਹਿੰਦੇ ਹੁੰਦੇ ਆ ਸਿਆਣੇ ਵੀ ਕਰਮਾਂ ਜਵਾਕ ਤਾਂ ਕਰਮਾਂ ਦੇ ਹੀ ਹੁੰਦੇ ਨੇ, ਕੀ ਆਪਣੇ ਕਰਮਾਂ 'ਚ ਕੋਈ ਹੇਰ ਫੇਰ ਹੋਵੇ, ਅੱਜ ਨਹੀਂ ਕੱਲ ਨੂੰ ਰੱਬ ਸੁਣੀ ਲਊਗਾ।
ਭਾਈ ਮੈਨੂੰ ਤਾਂ ਲੱਗਦਾ ਨਹੀਂ ਵੀ ਰੱਬ ਸੁਣੂਗਾ। ਹੈ ਹੁਣ ਇਹਨੂੰ ਤਾਂ ਐ ਹੈਗਾ, ਉੱਥੇ ਕਰਦੀਆਂ ਸੀ ਅਕ ਕਿਤੇ ਬੰਟੂ ਚ ਨੁਕਸ ਨਾ ਹੋਵੇ। ਭਾਈ ਤੈਨੂੰ ਵੀ ਮੈਂ ਦਵਾਈ ਕਾਦੀ ਦਵਾ ਦੇ?
ਮੈਂ ਨਹੀਂ ਮਾਂ ਦਵਾਈ ਦਵਾਈ ਉਹ ਕਾ ਉਹੀ ਗੱਲ ਲੈਂਦਾ ਹੈਗਾ, ਦਵਾਈ ਦਵਾਈ ਇਹਨੂੰ ਹੀ ਦਵਾਈ ਚਾਹੀਦੀ, ਮੈਨੂੰ ਕੀ ਹੋਇਆ ਦੱਸ ਫੇਰ ਉਹੀ ਗੱਲ ਆ।
ਹਾਂ ਹਾਂ ਐਵੇਂ ਤੈਨੂੰ ਦਵਾਈਆਂ ਦਵਾ ਦਵਾ ਕਮਜ਼ੋਰੀ ਪਵਾ ਦਿਆਂ ਮੈਂ, ਤੇ ਘਰੇ ਕੰਮ ਕੌਣ ਕਰੂਗਾ ਫਿਰ? ਹੈ ਖਾਣ ਨੂੰ ਕੌਣ ਦੇਊਗਾ ਸਾਨੂੰ?
ਹੋਰ ਦੱਸ। ਆਏ ਆ ਮੈਂ ਚੱਲ ਮੈਂ ਮੈਨੂੰ ਉਹ ਤਾਂ ਕੋਈ ਇਤਰਾਜ਼ ਨਹੀਂ ਹੈਗਾ, ਚੱਲ ਜਵਾਕ ਕਰਮਾਂ ਦਾ ਹੁੰਦਾ। ਮੈਂ ਕੋਈ ਇਹੋ ਜਿਹੀਆਂ ਦਵਾਈਆਂ ਲਈਆਂ, ਮੁੜ ਕੇ ਮੈਂ ਮੰਜੇ ਤੇ ਬਹਿ ਜਾ, ਮੈਥੋਂ ਕੰਮ ਨਾ ਹੋਵੇ, ਫਿਰ ਦੱਸ ਉਹੀ ਕਮਾਉਂਦੇ ਆ ਤੇ ਉਹੀ ਖਾਂਦੇ ਆ।
ਖਾਣੇ ਆ। ਉਹ ਭਾਈ ਬਸ ਸਰਿਆ ਪਿਆਗਾ ਮੈਂ ਤਾਂ ਆਪ
ਕਿਸੇ ਨੂੰ ਪੁੱਛ ਪੱਛ ਲੈ, ਇਹਨੂੰ ਕੋਈ ਚੱਜ ਦੀ ਦਵਾਈ ਦਵਾ ਦੇ। ਆ ਬਥੇਰਿਆਂ ਦੇ ਜਵਾਕ ਹੋਏ ਨੇ ਇੱਥੇ ਗਲੀ ਗਵਾਂਢ 'ਚ, ਉਹਨਾਂ ਨੂੰ ਪੁੱਛ ਦੱਸ ਕੇ ਉੱਥੋਂ ਦਵਾਈ ਦਵਾ ਦੇ ਕੋਈ ਚੱਜ ਦੀ।
ਵੇਖਦੀ ਆ ਮੈਂ ਨਾ ਗਗਨ ਕੋਲੇ ਜਾ ਕੇ ਆਉਂਗੀ, ਉਹ ਦੱਸਦੀ ਸੀ ਕੋਈ ਡਾਕਟਰ ਉਹਦੇ ਕੋਲ ਹੀ ਜਾ ਆਉਂਗੀ, ਜੇ ਕੋਈ ਉਹ ਦੱਸ ਦੇ ਤਾਂ ਮੈਨੂੰ।
ਉਹ ਦੱਸਦੇ ਨਹੀਂ ਉਧਰੋਂ ਕੀ ਨਹੀਂ, ਉਹ ਸੋਨਾ ਕੇ ਰਿਸ਼ਤੇਦਾਰੀ ਚ ਕਿਸੇ ਦੇ ਹੋਇਆ ਸੀ, ਕਹਿੰਦੇ ਦਸ ਬਾਰਾਂ ਸਾਲਾਂ ਬਾਅਦ ਜਵਾਕ ਹੋਇਆ ਸੀਗਾ, ਉਹਨਾਂ ਨੂੰ ਪੁੱਛ ਲਈ। ਤੂੰ ਤੇ ਕਿਸੇ ਨੂੰ ਪੁੱਛਦੀ ਤਾਂ ਹੈ ਨਹੀਂ, ਜਦੋਂ ਜੀ ਕਰਦਾ ਤੂੰ ਮੇਰੇ ਨਾਲ ਲੜਨ ਲੱਗ ਜਾਂਦੀ ਜਾਂ ਮੀਤ ਨਾਲ ਲੜਨ ਲੱਗ ਜਾਂਦੀ।
ਹਾਂ ਭਾਈ।
ਮਾੜਾ ਜਿਹਾ ਪਿੰਡ 'ਚ ਵੀ ਪੁੱਛਦਾ ਨਾ, ਇੱਕ ਤਾਂ ਮਰਜ਼ੀਆਂ ਵਾਲੀਆਂ ਕਰਦੀ ਆ ਮਾਂ, ਜੇ ਮੈਂ ਬੋਲਦਾ ਫਿਰ ਤੂੰ ਮੈਨੂੰ ਬੋਲਣ ਲੱਗ ਜਾਂਦੀ।
ਵੇ ਭਾਈ ਮੈਂ ਮਰਜ਼ੀਆਂ ਕੀ ਕਰਦੀ ਆ, ਮੈਨੂੰ ਜਿਵੇਂ ਕੋਈ ਦੱਸ ਦਿੰਦਾ ਮੈਂ ਉਵੇਂ ਗਾਹਾਂ ਗੱਲ ਕਰ ਲੈਣੀ ਹੈਗੀ, ਉਵੇਂ ਇਹਨੂੰ ਉਸੇ ਡਾਕਟਰ ਕੋਲੇ ਲੈ ਜਾਨੀ ਹੈਗੀ। ਮੈਨੂੰ ਕੀ ਪਤਾ ਹੈ ਵੀ ਇਹਦੇ ਹੁੰਦਾ ਕਿਉਂ ਨਹੀਂ, ਇਸੇ 'ਚ ਹੀ ਨੁਕਸ ਲੱਗਦਾ ਮੈਨੂੰ ਤਾਂ, ਇਹਨੇ ਤਪਾ ਛੱਡੇ ਹੈਗੇ।
ਫਿਰ ਇਹਨਾਂ ਤੋਂ ਕੋਈ ਵਧੀਆ ਰਾਇ ਲੈ ਲਾ, ਗਗਨ ਕਿਉਂ ਰਾਇ ਲੈ ਲਾ, ਜਾਂ ਉਧਰ ਸੋਨਾ ਕਿਉਂ, ਕਿਸੇ ਤੋਂ ਤਾਂ ਪੁੱਛ ਲਈ, ਉਹੇ ਜਿਹੇ ਹਿਸਾਬ ਨਾਲ ਗੱਲ ਬਣ ਜਾਂਦੀ ਹੁੰਦੀ ਹੈ।
ਚੱਲ ਮੈਂ ਦੇਖਦੀ ਆ, ਪਹਿਲਾਂ ਤਾਂ ਮੈਂ ਗਗਨ ਕੋਲੇ ਜਾ ਕੇ ਆਉਂਗੀ, ਜੇ ਤਾਂ ਕੋਈ ਗੱਲ ਉਹਨੇ ਰਾਹ ਪਾਈ ਤਾਂ ਪਾਈ, ਨਹੀਂ ਮੈਂ ਭਾਈ ਸੋਨਾ ਕੋਲੇ ਜਾ ਕੇ ਆਉਂਗੀ।
ਹਾਂ ਚੱਲ ਮੈਂ ਤਾਂ ਮਾਂ ਰਸੋਈ 'ਚ ਹੀ ਰੋਟੀ ਖਾਣਾ, ਉਹਦੇ ਕੋਲੋਂ ਪਕਾਈ ਜਾਊਗੀ, ਮੈਂ ਖਾ ਲੈਣਾ।
ਆਹੋ ਬਹਿ ਕੇ ਖਾ ਲਾ ਭਾਈ, ਵਗ ਜਾ। ਲਾ ਇਹ ਵੀ ਮਾਂ ਨੂੰ ਕਸੂਰ ਦਿੰਦਾਗਾ ਹੈ, ਸਾਰੇ ਮਾਂ ਨੂੰ ਕਸੂਰ। ਬੇ ਮਾਂ ਵੀ ਤੁਹਾਡੇ ਚੰਗੇ ਖਾਤਰ ਫਿਰਦੀ ਹੈਗੀ, ਮੈਨੂੰ ਵੀ ਆਏ ਆ ਵੀ ਚੱਲ ਕੋਈ ਬੱਤੀ ਨਾ ਬੱਤੀ ਲੱਗ ਜੇ ਨੇ ਉਜੜ ਵੱਧ ਜੇ। ਇਹਨੇ ਵੀ ਜਵਾਕ ਜੇ ਨੇ ਬਿੰਦ ਚ ਕਹਿਤਾ ਅਕੇ ਤੂੰ ਆਪਦੀਆਂ ਮਰਜ਼ੀਆਂ ਕਰਦੀਆਂ। ਜੇ ਮੈਂ ਆਪਦੀਆਂ ਮਰਜ਼ੀਆਂ ਨਾ ਕਰਾਂ, ਇਹ ਤਾਂ ਮੌਜ ਨਾਲ ਹੱਥ ਤੇ ਹੱਥ ਧਰ ਕੇ ਬੈਠੀ ਰਹੇ। ਇਹਨੂੰ ਕੀ ਲੋੜ ਹੈ ਜਵਾਕ ਜੰਮਣ ਦੀ? ਇਹ ਤਾਂ ਮੌਜ ਨਾਲ ਕਹਿ ਦੂਗੀ ਵੀ ਦੋ ਖਾਵਾਂਗੇ ਦੋ ਪਕਾਵਾਂਗੇ। ਇਹ ਤਾਂ ਬ- ਸਮਾਂ ਦੀ ਵਿਹਲੀ ਹੈਗੀ, ਅਹ ਜਵਾਕ ਸਾਹਮਣੇ ਪੈਣਗੇ ਨਹੀਂ ਇਹਨੂੰ। ਚੱਲ ਮਣਾ, ਅੱਜ ਕੱਲ ਕਲਯੁਗ ਹੀ ਇਹੋ ਜਿਹਾ ਆਇਆ ਪਿਆਗਾ। ਆਪ ਜਾ ਕੇ ਆਵਾਂ, ਗਗਨ ਕੋਲ ਹੀ ਜਾਨੀ ਹੈਗੀ ਹੈਂ, ਫੇਰ ਹੀ ਗਗਨ ਨੂੰ ਪੁੱਛਦੀ ਹੈਗੀ ਵੀ ਜੇ ਕੋਈ ਡਾਕਟਰ ਹੈਗਾ ਤਾਂ ਭਾਈ ਸਾਨੂੰ ਦੱਸ। ਇਹਨੇ ਤਾਂ ਜਿਹੜੀ ਬੇਇੱਜ਼ਤੀ ਕਰਾਉਣੀ ਸੀ ਕਰਾਤੀ। ਚੱਲ ਮਣਾ।
ਅੱਜ ਤਾਂ ਬਾਹਲੀ ਠੰਡ ਆ, ਪੁੱਛਣਾ ਬਸ, ਜੀ ਨਹੀਂ ਕਰਦਾ। ਇੱਕ ਰੱਬ ਨੇ ਮੀਂਹ ਜਿਹਾ ਪਾਤਾ, ਉਹਦਾ ਕਰਕੇ ਠੰਡ ਵੱਧ ਗਈ। ਕੱਲ ਠੰਡ ਘੱਟ ਸੀਗੀ। ਚੱਲ ਮੌਸਮ ਨੇ ਵੀ ਹਰ ਹੀਲੇ ਆਉਣਾ ਹੀ ਆ ਮਣਾ, ਜੇ ਮੌਸਮ ਨਾ ਆਊਗਾ ਤਾਂ ਫਸਲਾਂ ਕਿਵੇਂ ਪੱਕਣਗੀਆਂ?
ਨੀ ਗਗਨ ਕਰ ਰਹੀ ਐ?
ਘਰੇ ਹੀ ਆ ਚਾਚੀ, ਆ ਜਾ ਲੰਘਿਆ।
ਨੀ ਲੰਘਿਆ ਹੀ ਭੈਣੇ, ਅੱਜ ਤਾਂ ਗਗਨ ਠੰਡ ਬਾਹਲੀ ਹੋਈ ਪਈ ਹੈਗੀ।
ਠੰਡ ਹੋਈ ਪਈ ਆ ਚਾਚੀ, ਠੰਡ ਨੇ ਆਖਿਆ ਬੜਿਆ ਆਖਿਆ। ਮੈਂ ਤਾਂ ਅੱਗੇ ਕੱਲੀ ਗੱਲਾਂ ਕਰੀ ਜਾਂਦੀ ਸੀ, ਮੈਂ ਕਿਹਾ ਮੌਸਮ ਨੇ ਵੀ ਹਰ ਹੀਲੇ ਆਉਣਾ ਹੀ ਆ ਭਾਈ।
ਤੂੰ ਤਾਂ
ਜੇ ਕਹਿੰਦੇ ਹੁੰਦੇ ਗਰਮੀ ਸਰਦੀ ਆ ਨਾ ਆਊਗੀ ਤਾਂ ਫਸਲਾਂ ਕਿਵੇਂ ਪੱਕਣਗੀਆਂ ਹੈ?
ਪੱਕਣਗੀਆਂ ਹਾਂ।
ਹਾਂ
ਨਾਲੇ ਭਾਈ ਆ ਮੀਂਹ ਜੇ ਦਾ ਕਰਕੇ ਨਾ ਮੌਸਮ ਚੇਂਜ ਹੋ ਗਿਆ, ਹੁਣ ਠੰਡ ਵੱਧ ਗਈ। ਤੂੰ ਤਾਂ ਵਧੀਆ ਇੱਥੇ ਇੱਟਾਂ ਜੀਆਂ ਧਰ ਕੇ ਚੁੱਲ੍ਹਾ ਬਣਾ ਲਿਆ।
ਹਾਂ, ਇੱਥੇ ਆਏ ਸੀ, ਉਹ ਮੀਂਹ 'ਚ ਨਾ ਚੁੱਲ੍ਹਾ ਕੱਲ ਮੈਂ ਢੱਕਣਾ ਭੁੱਲ ਗਈ ਤੇ ਸਾਰਾ ਭਿੱਜ ਗਿਆ। ਫਿਰ ਮੈਂ ਕਿਹਾ ਚਾਰ ਇੱਟਾਂ ਇੱਥੇ ਧਰ ਲੈਣੀ ਆ, ਤੈਨੂੰ ਪਤਾ ਗਾਂ ਸੂਈ ਹੋਈ ਆ, ਕਿੱਥੇ ਸਰਦਾਗਾ ਹੈ। ਹੋਰ
ਹਾਂ ਨਾਲੇ ਭਾਈ ਪਸ਼ੂ ਅਹ, ਸਾਰੇ ਵਾਲਾ ਵੀ ਉਹ ਵੀ ਠੰਡ 'ਚ ਤਾਂ ਚੁੱਲ੍ਹਾ ਜ਼ਰੂਰੀ ਆ।
ਜ਼ਰੂਰੀ ਆ। ਹੋਰ ਤੂੰ ਦੱਸ ਕਿਵੇਂ ਆਉਣੇ ਹੋਏ?
ਹਾਂ ਨਹੀਂ ਭਾਈ ਮੈਂ ਕਿਵੇਂ ਆਉਣੇ ਹੋਏ, ਮੈਂ ਤਾਂ ਐ ਆਈ ਸੀ ਤੇਰੇ ਕੋਲੇ ਗਗਨ। ਦੇਖ ਤੈਨੂੰ ਵੀ ਪਤਾ ਸਾਡੀ ਬਹੂ ਨੂੰ ਮੁੰਡੇ ਵਿਆਹੇ ਨੂੰ ਪੰਜ ਛੇ ਸਾਲ ਹੋ ਗਏ ਹਨਾ ਭਈ, ਹਜੇ ਤੱਕ ਕੋਈ ਜਵਾਕ ਨਹੀਂ ਹੋਇਆ।
ਹਾਂ ਹਾਂ
ਪਹਿਲਾਂ ਮੈਂ ਆਪਣੇ ਆਹ ਮੰਡੀੋਂ ਦਵਾਈ ਦਵਾਉਂਦੀ ਸੀਗੀ ਡਾਕਟਰ ਤੋਂ, ਉਹਨੇ ਤਾਂ ਤਾਂ ਕਿਹਾ ਸੀ ਮੈਨੂੰ ਵੀ ਪੱਕੀ ਗੱਲ ਹੀ ਆ ਵੀ ਜਵਾਕ ਹੋ ਜਾਊਗਾ।
ਹਾਂ।
ਗਗਨ ਹਜੇ ਇੱਥੇ ਰਿਪੋਰਟ ਕਰਾ ਕੇ ਆਈਆਂ ਸੀ ਕੁੜੇ, ਕੁਛ ਹੀ ਨਹੀਂ ਆਇਆ ਉਹਦੇ 'ਚ।
ਦੇਖ ਚਾਚੀ, ਕਹਿੰਦੇ ਹੁੰਦੇ ਆ ਇਹ ਤਾਂ ਨਾ ਕਰਮਾਂ ਦੇ ਬੱਟੇ ਲੱਗ ਜਾਂਦੇ ਆ ਭਾਈ। ਕਿਹਦਾ ਨੀ ਜੀ ਕਰਦਾ ਵੀ ਪੋਤੇ ਪੋਤੀ ਨਾ ਖੜਾਏ ਹੈ? ਉਹਦਾ ਕਿਹੜਾ ਵਿਚਾਰੀ ਦਾ ਜੀ ਨੀ ਕਰਦਾ ਹੋਣਾ ਵੀ ਭਾਈ ਧੀ ਪੁੱਤ ਦੀ ਮਾਂ ਮੈਂ ਬਣ ਜਾ ਹੈ। ਪਰ ਕੀਤਾ ਕੀ ਜਾਵੇ, ਕਰਮਾਂ ਮੂਹਰੇ ਕਿਹੜਾ ਜ਼ੋਰ ਆ। ਜਦੋਂ ਕਰਮਾਂ 'ਚ ਹੋਇਆ ਜਵਾਕ ਉਹਦੇ ਹੀ ਹੋਊਗਾ।
ਹੋਊਗਾ ਤਾਂ ਗਗਨ ਉਹਦੀ ਮੈਨੂੰ ਵੀ ਪਤਾ ਵੀ ਜਦੋਂ ਕਰਮਾਂ 'ਚ ਹੋਇਆ ਕੁੜੇ, ਫੇਰ ਵੀ ਆਪ ਨੂੰ ਆਏ ਆ ਵੀ ਬੈਠੇ ਬੈਠੇ ਦੇਖ ਲਈਏ, ਪਤਾ ਨੀ ਇੱਕ ਚੁੰਨੀ ਪਾੜਾਂਗੇ ਕਿ ਨਾ। ਨਹੀਂ ਚੱਲ ਆਏ ਆਪਦੇ ਜਵਾਕ ਦੀ ਨਿਉ ਜੜ ਦੇਖ ਲਈਏ।
ਹਾਂ
ਕੱਲਾ ਵਾ, ਤੈਨੂੰ ਪਤਾ ਮੇਰੇ ਜਵਾਕ ਸੀ, ਮਗਰ ਬੱਤੀ ਨਾ ਬੱਤੀ ਲੱਗ ਜੂ। ਤੇ ਮੈਂ ਤੈਨੂੰ ਐ ਪੁੱਛਦੀ ਸੀ ਕੁੜੇ, ਕੋਈ ਜੇ ਡਾਕਟਰ ਡਾਕਟਰ ਹੈਗਾ ਤਾਂ ਮੈਨੂੰ ਦੱਸ ਹੀ ਪਾ ਦੇ।
ਹਾਂ ਲੈ ਚਾਚੀ, ਆ ਤਾਂ ਤੂੰ ਬਾਹਲੀ ਸੋਹਣੀ ਕਰਤੀ ਗੱਲ ਹੈ। ਕਹਿੰਦੇ ਹੁੰਦੇ ਆਗੇ ਐਵੇਂ ਵਹਿਮਾਂ ਭਰਮਾਂ ਚ ਪੈਣ ਨਾਲੋਂ ਤਾਂ ਨਾ, ਨਾਲੇ ਤਾਂ ਬਹੂ ਦੀਆਂ ਰਿਪੋਰਟਾਂ ਕਰਾ ਕੇ ਦੇਖ ਲਓ। ਉਹ ਬਹੂ ਦੀਆਂ ਤਾਂ ਤੁਸੀਂ ਕਰਾਈ ਜਾਂਦੇ ਰਹਿੰਦੇ ਹੋ ਰੋਜ਼ ਨਾਲ, ਡਾਕਟਰ ਦੇ ਤਾਂ ਜਾਂਦੇ ਹੋ।
ਹਾਂ ਕੁੜੇ, ਕੁਛ ਹੀ ਨਹੀਂ ਆਉਂਦਾ ਗਾ।
ਕੁਛ ਹੀ ਨਹੀਂ ਆਉਂਦਾ। ਫਿਰ ਭਾਈ ਮੁੰਡੇ ਦੀ ਰਿਪੋਰਟ ਕਰਾ ਕੇ ਦੇਖ ਲਓ, ਕੋਈ ਦਵਾਈ ਦਵਾਈ ਉਹਦੇ ਵਿੱਚ ਨਾ ਕੋਈ ਘਾਟ ਹੋਵੇ ਹੈ, ਵੀ ਉਹਦੀ ਵੀ ਕੋਈ ਰਿਪੋਰਟ ਕਰਾ ਲਓ। ਕਈ ਵਾਰ ਐਂ ਵੀ ਹੋ ਜਾਂਦਾ, ਬੰਦੇ 'ਚ ਵੀ ਕੋਈ ਘਾਟ ਹੁੰਦੀ ਹੈ ਜੇ ਜਵਾਕ ਨਾ ਹੋਵੇ।
ਨਾ ਕੁੜੇ, ਮੇਰੇ ਪੁੱਤ 'ਚ ਕਾਹਦੀ ਘਾਟ ਹੈਗੀ? ਆਏ ਮਾੜੇ ਮੋਟਾ ਤਾਂ ਇੱਕ ਅੱਧੀ ਵਾਰ ਦਿਨ ਟੱਪੇ ਸੀ, ਗੱਲ ਕਰ ਉਹਦੀ ਢਿੱਲੀ ਹੋ ਗਈ।
ਨਹੀਂ ਚਾਚੀ, ਐਂ ਹੁੰਦਾ ਦੇਖ, ਕਈ ਵਾਰ ਨਾ ਕਮਜ਼ੋਰੀ ਪੈ ਜਾਂਦੀ ਹੁੰਦੀ ਹੈ, ਕੋਈ ਮਰਦਾਨਾ ਕਮਜ਼ੋਰੀ ਵੀ ਇਹੋ ਜਿਹੀ ਹੁੰਦੀ ਹੈ ਭਾਈ ਵੀ ਹਾਂ ਵੀ ਨਹੀਂ ਬੱਚਾ ਹੁੰਦਾ। ਆਪਾਂ ਐਵੇਂ ਬਗਾਨੀ ਧੀ ਨੂੰ ਦਵਾਈਆਂ ਖਵਾਈ ਜਾਈਏ, ਉਹਦੀ ਦੇਹ ਨੂੰ ਖੁੰਗਲ ਕਰ ਦਈਏ ਹੈ, ਮੁੜ ਕੇ ਆਹ ਸਰੀਰ ਨਹੀਂ ਰਹਿਣਾ ਵਿਚਾਰੀ ਦਾ। ਸਾਰੀ ਉਮਰ ਕਹਿੰਦੇ ਹੁੰਦੇ ਕੰਮ ਕਰਨਾ ਤੇ ਘਰ-ਬਾਰ ਵੀ ਸਾਂਭਣਾ ਹੈ। ਉਹੀ ਗੱਲ, ਜੇ ਆਪਦਾ ਧੀ ਪੁੱਤ ਹੋਵੇ ਆਪਣਾ ਵੀ ਢਿੱਡ ਮੱਚਦਾ।
ਨਾ ਇਹੋ ਜੀ ਤਾਂ ਗਗਨ ਕੋਈ ਗੱਲ ਨਹੀਂ ਮੁੰਡੇ ਵਾਲੀ ਤਾਂ, ਤੇ ਉਹੀ ਕੋਈ ਕੁਦਰਤ ਕੋਈ ਗੱਲ ਹੋਈ ਪਈ ਆ।
ਅੱਛਾ।
ਤੂੰ ਮੈਨੂੰ ਐਂ ਦੱਸ ਵੀ ਕਿ ਡਾਕਟਰ ਦੱਸ, ਮੈਂ ਬਹੂ ਨੂੰ ਲੈ ਜਾ।
ਡਾਕਟਰ ਫਿਰ ਐਂ ਕਰੋ ਤੁਸੀਂ ਵੀ ਬਠਿੰਡੇ ਵਗ ਜਾਓ ਭਾਈ, ਉੱਥੇ ਵਧੀਆ ਤੋਂ ਵਧੀਆ ਡਾਕਟਰ ਆ ਗਏ, ਕੋਈ ਚੰਗੇ ਡਾਕਟਰ ਨੂੰ ਦਿਖਾ ਲਿਓ, ਕਿਸੇ ਹੋਰ ਤੋਂ ਪੁੱਛ ਲਿਓ। ਮੈਨੂੰ ਤਾਂ ਚਾਚੀ ਇੰਨਾ ਪਤਾ ਨਹੀਂ, ਮੈਂ ਤਾਂ ਆਪਦੇ ਦੋਨਾਂ ਜਵਾਕਾਂ ਵੇਲੇ ਨਾ ਦਵਾਈ ਬੂਟੀ ਕੁਛ ਨਹੀਂ ਖਾਧੀ। ਪਰਮਾਤਮਾ ਦੀ ਮਿਹਰ ਨਾਲ ਤਾਂ ਮੈਨੂੰ ਆਉਂਦੀ ਨੂੰ ਦਿਨ ਟੱਪ ਗਏ ਸੀ। ਮੇਰੇ ਕੋਲ ਤਾਂ ਪਹਿਲਾਂ ਕੁੜੀ ਹੋ ਗਈ, ਪਰਮਾਤਮਾ ਨੇ ਚਾਰ ਸਾਲਾਂ ਬਾਅਦ ਮੈਨੂੰ ਮੁੰਡਾ ਦੇਤਾ ਸੀਗਾ।
ਇਹ ਗੱਲ ਤਾਂ ਤੇਰੀ ਮੈਂ ਮੰਨਦੀ ਹੈਗੀ। ਨਹੀਂ ਭੈਣੇ, ਮੈਂ ਕਿਹੜਾ ਕੋਈ ਦਵਾਈਆਂ ਲੈਤੀਆਂ ਸੀ, ਮੇਰੇ ਵੀ ਐਂ ਹੋ ਗਏ ਸੀ। ਮੈਂ ਤਾਂ ਤੈਨੂੰ ਐਂ ਪੁੱਛਦੀ ਸੀ ਵੀ ਮੈਨੂੰ ਨਾ ਵਨ ਟੂ ਐਂ ਦੱਸਦਾ ਸੀ, ਕਹਿੰਦਾ ਮਾਂ ਸੋਨਾ ਕੇ ਰਿਸ਼ਤੇਦਾਰੀ ਚ ਨਾ ਗਿਆਰਾਂ ਬਾਰਾਂ ਸਾਲਾਂ ਬਾਅਦ ਮੁੰਡਾ ਹੋਇਆ ਸੀਗਾ।
ਹਾਂ। ਅੱਛਾ।
ਹਾਂ, ਕਹਿੰਦਾ ਨਾ ਉਹਨਾਂ ਨੂੰ ਪੁੱਛਿਆ ਹੀ ਕੁੜੇ, ਮੈਂ ਸੋਨਾ ਕੇ ਕਦੇ ਗਈ ਨਹੀਂ, ਜੇ ਕਿ ਤੂੰ ਮੈਨੂੰ ਸੋਨਾ ਨਾ ਮਿਲਾ ਦੇ ਤਾਂ ਮੈਂ ਸੋਨਾ ਨੂੰ ਹੀ ਪੁੱਛ ਲਾਂ।
ਕੋਈ ਨਾ ਚਾਚੀ, ਮੈਂ ਤੇਰੇ ਨਾਲ ਚੱਲ ਵੜੂ, ਤੇ ਜਾਂ ਮੈਂ ਆਇਆ ਕਰੂੰਗੀ, ਹੁਣ ਉਧਰ ਬਾੜੇ 'ਚ ਤਾਂ ਜਾਊਂਗੀ, ਤੂੰ ਸੋਨਾ ਕੇ ਜਾਇਆ ਤੇ ਮੈਂ ਉੱਥੇ ਬਾੜੇ 'ਚ ਆਇਆ ਵੀ ਸੁੱਕ ਜੀ ਵਸਾ ਆਉਂਗੀ ਪਸ਼ੂਆਂ ਥੱਲੇ।
ਚੱਲ ਭਾਈ ਹਾਂ ਦੇਖ ਲਾ, ਜੇ ਬਾੜੇ 'ਚ ਜਾਣਾ ਤਾਂ ਬਾੜੇ 'ਚ ਦੇਖ ਲਾ, ਜਾਂ ਸੋਨਾ ਕੇ ਘਰੇ ਚੱਲਿਆ।
ਹਾਂ, ਚਾਹ ਪੀਣੀ ਹੈ ਚਾਚੀ? ਤੇਰਾ ਘੁੱਟ ਚਾਹ।
ਨਾ ਨਾ, ਚਾਹ ਨਹੀਂ ਮੈਂ ਪੀਣੀ ਗੀ, ਚਾਹ ਤਾਂ ਹੁਣੀ ਉਹਨੇ ਬਣਾਈ ਸੀ ਮੀਤ ਨੇ, ਆਈਆਂ ਸੀ ਅਸੀਂ ਡਾਕਟਰ ਦੇ ਉੱਤੇ, ਬੰਟੂ ਆਇਆ ਬੈਠਾ ਸੀਗਾ।
ਅੱਛਾ। ਹੂੰ।
ਉਹ ਆਦਾ ਮੈਂ ਮਾਂ ਰੋਟੀ ਖਾਣੀ ਆ ਨਾਲੇ ਚਾਹ ਪੀਣੀ ਆ, ਉਹ ਚਾਹ ਬਣਾਉਣ ਲੱਗ ਗਈ, ਨਾਲੇ ਉਹਨੇ ਰੋਟੀ ਬਣਾਈ। ਚਾਹ ਮੈਨੂੰ ਉਹਨੇ ਫੜਾਤੀ ਸੀ, ਕਹਿੰਦੀ ਮਾਂ ਤੂੰ ਵੀ ਪੀ ਜਾ। ਚਾਹ ਦੀ ਘੁੱਟ ਪੀ ਕੇ ਮੈਂ ਇੱਧਰ ਨੂੰ ਆ ਗਈ।
ਚੱਲ ਫਿਰ ਆ ਜਾ, ਆਪਾਂ ਚੱਲ ਗਏ, ਨਾਲੇ ਮੈਂ ਤੈਨੂੰ ਉੱਥੇ ਸੋਨਾ ਕੇ ਜਾ ਵੜੀ ਤੂੰ, ਮੈਂ ਉਧਰ ਬਾੜੇ 'ਚ ਵਗ ਜੂੰਗੀ।
ਚੱਲ ਹਾਂ ਕਰ ਲਾ ਫਿਰ, ਸੋਨਾ ਨੂੰ ਮਿਲਾ ਦੀ ਭੈਣੇ।
ਆ ਚੱਲ।
ਚੰਗਾ ਹੋ ਗਿਆ ਤੂੰ ਮੇਰੇ ਨਾਲ ਲਿਆਈ, ਨਹੀਂ ਮੈਂ ਤਾਂ ਘੌਲ ਹੀ ਕਰ ਜਾਨੀ ਹੁੰਨੀ ਆ ਆਉਣ ਦੀ ਇੱਕ।
ਹਾਂ, ਸਹੀ ਗੱਲ ਆ। ਮੇਰੀ ਗੱਲ ਸੁਣ ਚਾਚੀ, ਸੋਨਾ ਘਰੀ ਹੋਊਗੀ, ਤੂੰ ਉਹਦੇ ਨਾਲ ਕਰ ਲੈ ਗੱਲਬਾਤ।
ਹਾਂ,
ਮੈਂ ਹਾਂ, ਇਹੀ ਘਰ ਆ।
ਅੱਛਾ ਆਹ ਘਰ ਹੈ ਸੋਨਾ ਕਾ? ਤੇ ਆਹ ਤੁਹਾਡਾ ਬਾਹਰਲਾ ਘਰ ਹੈ?
ਹਾਂ, ਇਹ ਸਾਡਾ ਬਾਗਲ ਆ ਗਿਆ ਇੱਧਰਲਾ। ਨਾਲੇ ਆਇਆ ਵੀ ਮੈਂ ਸੁੱਕ ਜੀ ਵਸਾ ਦੂੰਗੀ। ਫਿਰ ਆ ਜੀ ਮੇਰੇ ਕੋਲ ਚਾਹ ਪੀ ਕੇ ਜਾਈ।
ਨਾ ਕੋਈ ਨਾ, ਆਉਂਗੀ ਮੈਂ।
ਹਾਂ, ਤੂੰ ਜਾਇਆ।
ਚੰਗਾ।
ਨੀ ਸੋਨਾ ਘਰ ਹੀ ਐ? ਨੀ ਸੋਨਾ ਘਰ ਹੀ ਐ?
ਅੱਛਾ ਚਾਚੀ ਆ, ਹਾਂ ਚਾਚੀ ਘਰੇ ਹੀ ਆ, ਆ ਜਾ, ਕੀ ਕੰਮ ਆਗਾ? ਆ ਜਾ ਆ ਜਾ ਚਾਚੀ, ਨੰਗਿਆ ਬਹਿ ਜਾ ਚਾਚੀ।
ਨੀ ਭੈਣੇ ਪੈ ਠੀਕ?
ਹੋਰ ਠੀਕ ਆ ਚਾਚੀ?
ਨੀ ਭੈਣੇ ਕਾਹਦੀ ਠੀਕ ਐ, ਤੈਨੂੰ ਵੀ ਪਤਾ ਹੀ ਐ।
ਹਮ,
ਹੈਂ, ਮੈਂ ਤਾਂ ਨਾ ਤੇਰੇ ਕੋਲੇ ਕੰਮ ਆਈ ਸੀ। ਪਹਿਲਾਂ ਮੈਂ ਗਗਨ ਕੋਲੇ ਗਈ ਹੈਂ, ਗਗਨ ਪੁੱਛ ਕੇ ਫਿਰ ਮੈਨੂੰ ਨਾ ਬੰਟੂ ਨੇ ਸਾਡੇ ਨੇ ਦੱਸਿਆ ਸੀ, ਕਹਿੰਦਾ ਕਿ ਮਾਂ ਤੂੰ ਜਾ ਕੇ ਆਈ ਸੋਨਾ ਭਾਬੀ ਕੇ, ਅਹ ਵੀ ਤੁਹਾਡੇ ਰਿਸ਼ਤੇਦਾਰੀ 'ਚ ਵੀ ਕਈ ਸਾਲਾਂ ਤੋਂ ਕਿਸੇ ਸਕੀਰੀ ਵਾਲੇ ਕੋਲੇ ਜਵਾਕ ਹੋਇਆ ਸੀ, ਮੁੰਡਾ ਹੋਇਆ ਸੀ।
ਠੀਕ, ਅੱਛਾ ਠੀਕ ਆ। ਹਾਂ ਹਾਂ ਚਾਚੀ ਹੋਇਆ ਸੀਗਾ।
ਹਾਂ, ਸਾਨੂੰ ਵੀ ਕੁੜੇ ਡਾਕਟਰ ਦੀ ਦੱਸ ਪਾ ਦੇ, ਅਸੀਂ ਤਾਂ ਨਾ ਕਮਲੇ ਹੋ ਗਏ ਦਵਾਈਆਂ ਦਵਾ ਦਵਾ।
ਮੇਰੀ ਉਹ ਗਾਹਾਂ ਦੀ ਗਾਂ ਸਾਡੇ ਮੇਰੇ ਮਾਮੇ ਦੀ ਨੂੰਹ ਸੀਗੀ, ਉਹਦਾ ਵੀ ਇਹੀ ਹਾਲ ਸੀ, ਮੀਤ ਨੂੰ ਛੇ ਸੱਤ ਸਾਲ ਹੋ ਗਏ ਸੀ ਉਹਦੇ ਵਿਆਹ ਨੂੰ ਤੇ ਜਵਾਕ ਨਹੀਂ ਸੀ ਹੁੰਦਾ। ਫਿਰ ਅਸੀਂ ਉਹਦੀਆਂ ਰਿਪੋਰਟਾਂ ਬੇਗੇ ਵਾਲੀ ਨੂੰ ਦਿਖਾਈਆਂ ਸੀ ਤੇ ਫਿਰ ਐਵੇਂ ਕਹਿ ਦਈਏ ਰੱਬ ਨੇ ਸੋਹਣੀ ਸੁਣ ਲਈ ਉਹਦੀ ਤੇ ਮਹੀਨੇ ਦੇ ਵਿੱਚ ਵਿੱਚ ਉਹਨੂੰ ਦਿਨ ਟੱਪ ਗਏ ਸੀ।
ਅੱਛਾ, ਚੱਲ ਚੰਗੀ ਗੱਲ ਆ ਜੇ ਸੋਨਾ ਸਾਡੀ ਵੀ ਮਹਾਰਾਜ ਬਾਂਹ ਫੜਦੇ।
ਹੂੰ
ਦੇਖ ਸੋਨਾ, ਦਵਾਈ ਦਵਾ ਦਵਾ ਤਾਂ ਅਸੀਂ ਥੱਕ ਗਏ ਹੈਂ, ਸਾਡਾ ਤਾਂ ਕੋਈ ਕਿਸੇ ਪਾਸੇ ਹੱਲ ਨਹੀਂ ਹੋਇਆਗਾ। ਵਿਦੇਸ਼ 'ਚ ਵੀ ਅਸੀਂ ਤਾਂ ਪੈਸਾ ਬਥੇਰਾ ਪੱਟਤਾ ਭਾਈ, ਫਰਕ ਸਾਨੂੰ ਉੱਥੋਂ ਵੀ ਨਹੀਂ ਪਿਆਗਾ। ਜੇ ਕੋਈ ਹੋਰ ਹੱਲ ਹੈ ਤਾਂ ਦੱਸ ਦੇ।
ਚੱਲ ਠੀਕ ਹੈ ਚਾਚੀ, ਜੇ ਕਹਿੰਦੇ ਹੋ ਅਸੀਂ ਦਵਾਈ ਬਹੂ ਨੂੰ ਬਹੁਤ ਦਵਾ ਲਈ ਤਾਂ ਮੈਂ ਤੈਨੂੰ ਕੋਈ ਹੋਰ ਹੱਲ ਵੀ ਦੱਸ ਦਿੰਨੀ ਆ।
ਹਮ,
ਆਪਣੀ ਝਿੜੀ ਨੀ ਗੀ, ਉੱਥੇ ਇੱਕ ਬਾਬਾ ਬੈਠਾ ਤੇ ਕੱਲ ਨੂੰ ਮੰਗਲਵਾਰ ਹੈਗਾ ਤੇ ਤੁਸੀਂ ਉਹਦੇ ਕੋਲ ਜਾ ਆਇਓ, ਤੁਹਾਨੂੰ ਉਹ ਆਪੇ ਰਾਹ ਪਾਊਗਾ।
ਅੱਛਾ, ਚੱਲ ਠੀਕ ਆ, ਚੰਗਾ ਹੋ ਗਿਆ ਤੂੰ ਮੈਨੂੰ ਦੱਸਤਾ। ਚੱਲ ਮੈਂ ਉਹਦੇ ਕੋਲੇ ਤਾਂ ਤੜਕੇ ਜਾ ਆਉਂਗੀ।
ਹਾਂ ਮੰਗਲਵਾਰ।
ਚੱਲ ਫਿਰ ਚੰਗਾ ਧੀਏ, ਮੈਂ ਤਾਂ ਤੇਰੇ ਕੋਲੇ ਆਈ ਪੁੱਛਣ ਆਈ ਸੀਗੀ ਹੈਂ, ਹੁਣ ਮੈਂ ਜਾਣੀ ਹੈਗੀ।
ਬਹਿ ਜਾ ਚਾਚੀ, ਮੈਂ ਚਾਹ ਬਣਾਉਣੀ ਆਂਗੀ ਘੁੱਟ ਕੇ।
ਨਾ ਚਾਹ ਨਹੀਂ ਮੈਂ ਪੀਣੀ, ਚਾਹ ਮੈਂ ਹੁਣੀ ਪੀ ਕੇ ਆਈ ਸੀ। ਚਾਹ ਤਾਂ ਮੈਨੂੰ ਗਗਨ ਵੀ ਆਦੀ ਸੀ, ਮੈਂ ਉੱਥੇ ਵੀ ਨਹੀਂ ਪੀਤੀ।
ਹਾਂ
ਕਵੇਲਾ ਹੋਇਆ ਪਿਆਗਾ, ਮੈਂ ਘਰੇ ਜਾਣੀ ਆ ਫਿਰ।
ਹਾਂ ਨਹੀਂ ਠੀਕ ਹੈ ਚਾਚੀ, ਜਾ ਆਈ, ਕੱਲ ਨੂੰ ਮੰਗਲਵਾਰ ਆ ਨਾ, ਕੋਈ ਨਾ ਉੱਥੇ ਜਾ ਆਈ।
ਚੱਲ ਹਾਂ, ਮੈਂ ਕੱਲ ਨੂੰ ਜਾ ਕੇ ਆਉਂਗੀ।
ਹਾਂ ਜਾ ਆਈ ਫਿਰ।
ਓਹੋ, ਸ਼ੁਕਰ ਹੈ ਸ਼ੁਕਰ ਹੈ ਭਾਈ, ਅੱਜ ਤਾਂ ਨਾ ਚੰਗੇ ਸਾਗਣ ਹੀ ਹੋਇਆ। ਸਾਰੇ ਰਾਹ ਮੈਨੂੰ ਜਵਾਕ ਟੱਕਰੇ, ਜਾਂਦੀ ਨੂੰ ਵੀ ਆਉਂਦੀ ਨੂੰ ਵੀ, ਤੇ ਬਾਬਾ ਵੀ ਮੈਨੂੰ ਪਟੱਕ ਕ ਦੇਣ ਹੀ ਟੱਕਰ ਗਿਆ। ਲੈ ਹੁਣ ਸੱਦ ਕੇ ਨਾ ਮੀਤ ਨੂੰ ਦਵਾ ਦਵ ਦਵਾਈ ਦੇ ਦਿਆਂ, ਜੇ ਸਾਡੇ ਵੀ ਦਿਨ ਸਿੱਧੇ ਆ ਜਾਣ। ਨੀ ਗੱਲ ਸੁਣ ਮੀਤ, ਨੀ ਮੀਤ, ਉਰੇ ਆ,
ਹਾਂ ਮਾਂ। ਹਾਂ ਮਾਂ, ਕੀ ਕਹਿੰਦੇ ਸੀ?
ਮੇਰੀ ਗੱਲ ਸੁਣ, ਆ ਲੈ ਦਵਾਈ ਲਿਆਈ ਆ ਮੈਂ ਤੇ ਖਾ ਲੈ।
ਦਵਾਈ ਤਾਂ ਲਈ ਆ ਮਾਂ, ਕੋਈ ਨਹੀਂ ਮੈਂ ਠਹਿਰ ਕੇ ਜੇ ਖਾ ਲੂੰਗੀ, ਕਿਉਂਕਿ ਮੈਂ ਨਾ ਹੁਣੀ ਦਵਾਈ ਲੈਤੀ ਹੈ।
ਨੀ ਮੇਰੀ ਗੱਲ ਸੁਣ, ਠਹਿਰ ਠੂਰ ਕੇ ਨੀ ਭਾਈ, ਹੁਣੀ ਖਾ ਮੇਰੇ ਸਾਹਮਣੇ।
ਲੈ ਮਾਂ, ਐਂ ਕਾਹਤੋਂ ਕਰੀ ਜਾਂਦੀ ਆ? ਕੋਈ ਨਹੀਂ ਖਾ ਲੂੰਗੀ ਮੈਂ ਕਹੀ ਜਾਂਦੀ ਆ, ਤੇ ਐਂ ਆ ਨਾ ਫਿਰ ਦਵਾਈ ਦੇ ਉੱਤੋਂ ਦੀ ਦਵਾਈ ਲਈ ਜਾਂਦੀ ਰਹਿੰਦੀ ਆ ਮਾਂ, ਕੋਈ ਦਵਾਈ ਅਸਰ ਤਾਂ ਕਰੇ।
ਅਸਰ ਉਸਰ ਦਾ ਭਾਈ ਮੈਨੂੰ ਤਾਂ ਪਤਾ ਨਹੀਂ, ਪਰ ਆਹ ਦਵਾਈ ਖਾ ਲੈ ਤੂੰ।
ਮਾਂ ਉਹ ਤਾਂ ਮੈਂ ਦਵਾਈ ਖਾਧੀ ਸੀ, ਗੱਲ ਕਰ ਤੂੰ ਨਾ ਮੰਨਦੀ ਨਹੀਂ ਹੁੰਦੀ ਹੈਗੀ।
ਭਾਈ ਮੰਨਦੀ ਕਿਉਂ ਨਹੀਂ? ਮੈਨੂੰ ਨਹੀਂ ਤੇਰੇ ਤੇ ਯਕੀਨ ਹੈਗਾ ਵੀ ਤੂੰ ਦਵਾਈ ਖਾਨੀ ਆ ਜਾਂ ਨਾ ਖਾਨੀ ਆ। ਮੈਨੂੰ ਤਾਂ ਲੱਗਦਾ ਤੂੰ ਸਿੱਟ ਸੁੱਟ ਦਿੰਨੀ ਆ। ਸਾਰੀ ਦਵਾਈ ਖਾ ਜਾ, ਮੇਰੇ ਅੱਖਾਂ ਦੇ ਸਾਹਮਣੇ ਖਾ।
ਮਾਂ ਪਾਣੀ ਤਾਂ ਲਿਆ ਮਾਂ।
ਪਾਣੀ ਪੂਣੀ ਨਹੀਂ ਨਾਲ ਨਹੀਂ ਲੈਣੀ, ਆਈ ਲੈਣੀ ਆਈ ਖਾ ਲਾ।
ਆਏ ਨਾ ਖੱਟਾ ਮਿੱਠਾ ਜਿਹਾ ਮੂੰਹ ਕਰਦਾ ਉਹਦਾ, ਖਾ ਲੈ।
ਮਾਂ ਕੌੜੀ ਆ।
ਕੌੜੀ ਕੂੜੀ ਕੁਛ ਨਹੀਂ ਹੁੰਦਾਗਾ, ਜੇ ਭਲਾ ਹੋ ਜੇ ਤਾਂ ਭਲਾ, ਜਵਾਖਾਂ ਮਾਰੇ ਤਾਂ ਫਿਰ ਦੇਾਂਗੇ, ਜੇ ਹੋ ਜੇ ਤਾਂ ਦੇ- ਤੂੰ ਤੈਨੂੰ ਮਾੜੀ ਜੀ ਕੌੜੀ ਲੱਗਦੀ ਆ, ਫੇਰ ਕੀ ਹੋ ਜਾਊਗਾ?
ਚਲ ਕੋਈ ਨਹੀਂ ਮਾਂ, ਖਾ ਲਈ ਦਵਾਈ ਮੈਂ। ਤੁਸੀਂ ਤਾਂ ਪਾਣੀ ਵੀ ਨਹੀਂ ਪੀਣ ਦਿੰਦੇ।
ਪਾਣੀ ਭਾਈ ਬਾਬੇ ਨੇ ਆਖਿਆ ਸੀ ਪੀਣਾ ਨਹੀਂ, ਮੈਂ ਤਾਂ ਤਾਂ ਦਵਾਈ ਲਿਆਈ ਹੈਗੀ। ਮੇਰੀ ਗੱਲ ਸੁਣ, ਦਵਾਈ ਖਾ ਲਈ ਨਾ, ਕਿਧਰੇ ਨਹੀਂ ਤੂੰ ਮਰਦੀਗੀ, ਤੇ ਜਾ ਕੇ ਕੰਮ ਕਰ ਲਾ ਆਪਦਾ।
ਠੀਕ ਆ ਮਾਂ, ਕਰ ਲੈਂਦੀ ਹਾਂ ਕੰਮ।
ਹਾਂ, ਆ ਲੱਛਣ ਜੇ ਨਾ ਕਰੀ ਜਾ।
ਆ ਖਾਲੀ ਆ ਤੇ ਸੱਟਣਾ ਹੁਣ।
ਹਾਂ, ਇਹ ਸਿੱਟ ਦੇ ਪਰਾਂ ਲਫਾਫਾ, ਤੇ ਐਵੇਂ ਲੱਛਣ ਜੇ ਨਾ ਕਰੀ ਜਾ, ਜਾ ਕੇ ਆਪਦਾ ਕੰਮ ਕਰ ਲਾ ਹੁਣ, ਕਿਧਰੇ ਨਹੀਂ ਤੇਰੀ ਜਾਨ ਨਿਕਲਦੀ ਗੀ। ਦੇਖ ਲੈ ਢੰਗ ਕਰ ਦਿੰਗਾ, ਐ ਤਾਂ ਹੈ ਹੀ ਨਹੀਂਗਾ ਵੀ ਮੇਰੀ ਮਾਂ ਦਵਾਈ ਲੈ ਕੇ ਆਈ ਹੈ ਤੇ ਮੈਂ ਦਵਾ ਦਵਾ ਖਾ ਲਾ, ਵੀ ਸਾਡੇ ਭਲੇ ਮਾਰੀ ਫਿਰਦੀ ਹੈਗੀ ਹੈ, ਫੇਰ ਆ ਕਿ ਸਾਡੇ ਜਵਾਕ ਨਹੀਂ ਹੁੰਦਾ। ਮੈਨੂੰ ਤਾਂ ਪੂਰਾ ਯਕੀਨ ਹੈ ਹੁਣ ਤਾਂ, ਜਿਕੋ ਮੇਰੇ ਸਾਹਮਣੇ ਦਵਾਈ ਖਾਣ ਤੋਂ ਨਾ ਨੁੱਕਰ ਕਰਦੀ ਸੀ, ਭੈਣੇ ਇਹ ਦਵਾਈ ਖਾਂਦੀ ਨਹੀਂ, ਇਹ ਸਿੱਟਦੀ ਹੋਊਗੀ ਦਵਾਈ। ਹੁਣ ਤਾਂ ਮੈਂ ਕੋਈ ਨਾ, ਜਿੰਨਾ ਚਿਰ ਜਵਾਕ ਨਹੀਂ ਹੁੰਦਾ ਖਹਿੜਾ ਇਹਦਾ ਮੈਂ ਵੀ ਨਹੀਂ ਛੱਡਦੀ।
ਚਲ ਪਾਣੀ ਜਿਹਾ ਵਾਲਾ ਖੜਾ। ਠੀਕ ਹੈ। ਮਾਂ ਕਿੱਧਰ ਤੇ ਤੂੰ ਮਾਂ ਮਗਰੀ ਆ ਗਈ? ਮੈਂ ਤਾਂ ਇੱਧਰ ਸਬਜ਼ੀ ਤੋੜਨ ਆਇਆ ਸੀਗਾ, ਮੈਂ ਚੱਲ ਪੱਤ ਗੋਭੀ ਦੇ ਫੁੱਲ ਜੇ ਲੱਗੇ ਪਏ ਤੋੜ, ਉਧਰ ਪਾਣੀ ਵਾਲਾ ਖੜਾ।
ਵੇ ਪੁੱਤ, ਮੈਂ ਮਗਰ ਕੀ ਆ ਗਈ, ਮੈਂ ਨਾ ਕਹਾ ਬਾਬੇ ਕੋਲੇ ਗਈ ਸੀ ਜਿਹੜਾ ਆਪਣੇ ਉੱਥੇ ਝਿਰੀ 'ਚ ਬੈਠਾ ਵਾ, ਤੇ ਉਹਨੇ ਦਵਾਈ ਜੀ ਦਿੱਤੀ ਸੀ, ਉਹ ਮੈਂ ਮੀਤ ਨੂੰ ਖਵਾਤੀ।
ਹਾਂ, ਫਿਰ ਬਸ ਠੀਕ ਹੈ, ਗੱਲ ਖਤਮ ਹੋ ਗਈ, ਖਵਾਤੀ ਤਾਂ ਬਸ ਠੀਕ ਹੈ ਫਿਰ।
ਵੇ ਗੱਲ ਕਿੱਥੋਂ ਖਤਮ ਹੋ ਗਈ, ਜਿਹੜੀ ਗੱਲ ਆ ਉਹੀ ਤਾਂ ਮੈਂ ਕਰਨ ਆਈ ਸੀ ਤੇਰੇ ਨਾਲ।
ਹੁਣ ਕੀ ਹੋ ਗਿਆ?
ਬਾਬਾ ਕਹਿੰਦਾ ਢਾਲਾ ਲਾਉਣਾ ਪਊਗਾ ਮੀਤ ਉੱਤੋਂ ਦੀ।
ਢਾਲਾ ਲਾਉਣਾ ਪਊਗਾ?
ਹਾਂ, ਤੇ ਉਹ ਨਾ ਦਸ ਹਜ਼ਾਰ ਰੁਪਈਆ ਮੰਗਦਾ ਸੀ।
ਫੇਰ ਦਸ ਹਜ਼ਾਰ ਰੁਪਿਆ?
ਹੋਰ।
ਬਾਲੇ ਨਹੀਂ ਹੈਗੇ ਪੈਸੇ?
ਵੇ ਬਾਹਲੇ ਤਾਂ ਹੈਗੇ ਐ, ਮੈਂ ਐ ਸੋਚਦੀ ਸੀ ਵੀ ਚੱਲ ਇੰਨੇ ਵੀ ਆਪਾਂ ਡਾਕਟਰਾਂ ਨੂੰ ਲਾ ਹੀ ਦਿੱਤੇ, ਖਬਰਾਂ ਕਹਿੰਦੇ ਹੁੰਦੇ ਆ, ਸ- ਆਰਾਮ ਤਾਂ ਸਵਾਦ ਹੀ ਚੁੰਡੀ ਤੋਂ ਵੀ ਆ ਜਾਂਦਾ ਗਾ। ਚੱਲ ਮੈਨੂੰ ਐ ਸੀ, ਮੈਂ ਉਹਦੇ ਨਾਲ ਛੇ ਹਜ਼ਾਰ ਚ ਗੱਲ ਕਰ ਲਈ।
ਹੂੰ, ਗੱਲ ਤਾਂ ਤੇਰੀ ਸਿਆਣੀ ਆ ਮਾਂ, ਉਹ ਵੀ ਤਾਂ ਡਾਕਟਰਾਂ ਨੂੰ ਉਹੀ ਗੱਲ ਬੁੱਕ ਭਰ ਭਰ ਕੇ ਫੜਾਈ ਜਾਂਦੇ ਪੈਸਿਆਂ ਦੇ, ਪਰ ਜੇ ਇੱਧਰ ਛੇ ਹਜ਼ਾਰ ਨਾਲ ਆਰਾਮ ਆ ਜਾਊਗਾ।
ਫੜਾਈ ਜਾਂਦੇ ਆ। ਹਾਂ।
ਬਾ ਕੋਈ ਨਾ, ਫਿਰ ਤੂੰ ਲੈ ਜੀ ਪੈਸੇ ਉੱਥੋਂ ਅਲਮਾਰੀ ਚੋਂ ਜਾ ਕੇ ਢਾਲਾ ਤੋਂ ਉਹ ਕਰਿਆ।
ਵੇ ਮੇਰੇ ਪੈਸਿਆਂ ਨਾਲ ਨਹੀਂ ਨਾ ਲੋਟ ਆਉਣਾ। ਉਹ ਬਾਬਾ ਐ ਆਦਾ ਸੀ, ਕਹਿੰਦਾ ਕਿ ਬਾਹਲਾ ਹੀ ਵੱਡਾ ਕੋਈ ਭੂਤ ਪ੍ਰੇਤ ਹੈਗਾ, ਉਹ ਲਾਉਣਾ ਪਊਗਾ ਢਾਲਾ, ਤੇ ਵੀ ਮੀਤ ਨੂੰ ਲੈ ਕੇ ਆਇਓ, ਅਹ ਇੱਕ ਰਾਤ ਮੀਤ ਨੂੰ ਰੱਖਾਂਗੇ ਅਸੀਂ ਡੇਰੇ 'ਚ, ਵੀ ਆਪਣਾ ਦੋਨਾਂ ਦੋਨੇ ਹੀ ਨਹੀਂ ਜਾਂਦੇਗੇ ਆਪਾਂ।
ਹਾਂ, ਅੱਛਾ, ਆਪਾਂ ਦੋਨੇ ਨਹੀਂ ਜਾਂਦੇ ਹੈਗੇ, ਇਹ ਕੀ ਗੱਲ ਬਣੀ? ਮੈਂ ਨਾਲ ਵਗ ਜੂੰਗਾ।
ਭਾਈ ਪਤਾ ਨਹੀਂ, ਬਾਬੇ ਨੇ ਤਾਂ ਮੈਨੂੰ ਇਂ ਆਖਿਆ ਸੀਗਾ ਵੀ ਤੁਸੀਂ ਨਾ ਆਇਓ, ਵੀ ਕੱਲੀ ਬਹੂ ਨੂੰ ਤੋਰ ਦਿਓ ਤੇ ਛੇ ਹਜ਼ਾਰ ਰੁਪਈਆ ਦੇ ਦਿਓ।
ਉਹ ਤਾਂ ਮੈਂ ਠੀਕ ਆ, ਪਰ ਮੈਂ ਤੈਨੂੰ ਐ ਕਹਿੰਦਾ ਸੀਗਾ, ਤੂੰ ਇੱਕ ਵਾਰੀ ਬਾਬੇ ਨੂੰ ਪੁੱਛ ਲੈ ਵੀ ਮੇਰਾ ਮੁੰਡਾ ਨਾਲ ਆਊਗਾ ਆਪਦੀ ਘਰ ਵਾਲੀ ਦੇ।
ਵੇ ਇੱਕ ਰਾਤ ਦੀ ਤਾਂ ਗੱਲ ਐ, ਕਿਧਰੇ ਨਹੀਂ ਉਹ ਮਰਦੀ, ਨਾਲੇ ਇਹਨੇ ਨਾਲ ਜਵਾਕ ਹੋ ਜਾਊਗਾ।
ਉਹ ਤਾਂ ਠੀਕ ਆ ਮਾਂ, ਮੈਨੂੰ ਤਾਂ ਐ ਸੀਗਾ ਵੀ ਉਹ ਤਾਂ ਮੈਂ ਸਾਈਡ ਤੇ ਬੈਠਾ ਰਹਿੰਦਾ, ਜਿਹੜਾ ਕੋਈ ਉਹਦਾ ਕੋਈ ਹੈਗਾ ਪ- ਕਰਦਾ ਥੌਲਾ ਥੱਪਾ ਉਹ ਆਪਦਾ ਕਰੀ ਚੱਲੇ, ਮੈਂ ਕੋਲ ਬੈਠਾ ਰਹਿੰਦਾ।
ਭਾਈ ਮੈਨੂੰ ਨਹੀਂ ਲੱਗਦਾ ਵੀ ਬਾਬਾ ਮੰਨੂਗਾ, ਬਾਕੀ ਚੱਲ ਕੋਈ ਨਾ, ਦੇਖਦੇ ਆਂਗੇ, ਪੁੱਛ ਲਾਂਗੇ।
ਜੇ ਫਿਰ ਜੇ ਨਹੀਂ ਮੰਨਦਾ ਨਾ, ਫਿਰ ਮਾਂ ਮੈਨੂੰ ਵੀ ਇੱਕ ਦਿਨ ਚਾਹੀਦਾ ਸੋਚਣ ਵਾਸਤੇ। ਐਂ ਤਾਂ ਫਿਰ ਮੈਂ ਇਕੱਲੀ ਨੂੰ ਉਹਨੂੰ ਵੀ ਨਹੀਂ ਭੇਜਦਾ ਹੈਗਾ, ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਤੇ ਮਾੜਾ ਜਿਹਾ ਸੋਚ ਲੈਣ ਦੇ, ਫਿਰ ਮੈਂ ਤੈਨੂੰ ਦੱਸੂਗਾ, ਫਿਰ ਤੂੰ ਉਹਨੂੰ ਲੈ ਜੀ।
ਚੱਲ ਭਾਈ ਸੋਚ ਲੋ, ਮੈਂ ਤਾਂ ਤੁਹਾਡੇ ਭਲੇ ਮਾਰੀ ਫਿਰਦੀ ਆ। ਜਦੋਂ ਸੋਨੂੰ ਤੈਨੂੰ ਆਪਦੀ ਮਾਂ ਤੇ ਯਕੀਨ ਨਹੀਂ, ਹੋਰ ਕੀ ਤੇ ਕਰੇਂਗਾ, ਮਰਜ਼ੀ ਕਰ ਭਾਈ ਆਪਦੀ। ਚੱਲ ਮੈਂ ਤਾਂ ਘਰੇ ਜਾਨੀ ਆਂ, ਆ ਜਾ ਹੁਣ ਤੂੰ ਵੀ ਘਰੇ।
ਉਹ ਤਾਂ ਠੀਕ ਆ ਮਾਂ, ਪਰ ਮੈਨੂੰ ਵੀ ਸੋਚਣ ਵਾਸਤੇ ਟਾਈਮ ਚਾਹੀਦਾ ਨਾ, ਅੱਜ ਕੱਲ੍ਹ ਸਮਾਂ ਸਹੀ ਨਹੀਂ ਹੈਗਾ। ਚਲ ਦੇਖਦੇ ਹਾਂ ਕੀ ਬਣਦਾ।
ਬਾਬੇ ਨੇ ਚਾਹ ਕਿੰਨੀ ਸਵਾਦ ਬਣਾਈ ਸੀ ਹਨਾ।
ਹੋਰ ਭੈਣੇ ਵਾਲੀ ਵਧੀਆ ਬਣਾਈ ਸੀ, ਤੇ ਕਦੇ ਕਦੇ ਆਪਾਂ ਜਾਇਆ ਕਰਾਂਗੇ ਡੇਰੇ 'ਚ।
ਹੂੰ ਠੀਕ ਆ।
ਨੀ ਕਿਵੇਂ ਹੋ?
ਠੀਕ ਆ ਭੈਣੇ, ਤੂੰ ਦੱਸ।
ਨੀ ਕਿੱਥੋਂ ਆਈਆਂ ਨੀ?
ਅਸੀਂ ਤਾਂ ਉਹ ਡੇ ਝੇਰੇ 'ਚ ਬਾਬਾ ਨੀ ਬੈਠਾ ਗਾ ਆਪਣਾ, ਉੱਥੋਂ ਆਈਆਂ ਤੇ ਥੌਲਾ ਪਵਾ ਕੇ ਲਿਆਈ ਆਂਗੀ।
ਹਾਂ, ਕੀ ਹੋ ਗਿਆ ਨੀ ਤੈਨੂੰ ਪ੍ਰਵੀਨ?
ਬੁਖਾਰ ਚੜੀ ਜਾਂਦਾ ਸੀਗਾ ਮੈਨੂੰ ਤਾਂ।
ਹੁਣ ਠੀਕ ਆ ਥੋੜਾ ਪਾਏ ਤੋਂ?
ਹਾਂ, ਹੁਣ ਫਰਕ ਲੱਗਦਾ ਗਾ।
ਫਿਰ ਤਾਂ ਸੱਚੀ ਗੱਲ ਆ ਨੀ, ਜੇ ਥੋੜਾ ਪਵਾ ਕੇ ਫਰਕ ਆ ਫਿਰ ਤਾਂ ਕਰਨੀ ਵਾਲਾ ਬਾਬਾ ਹਨਾ।
ਹਾਂ,
ਹੋਰ ਬਾਲਾ ਵਧੀਆ ਬਾਬਾ ਗਾ, ਜਿਹੜੀ ਵੀ ਗੱਲ ਕਹਿ ਦਈਏ ਆਪਾਂ ਘਰ ਬਾਰੇ ਪੁੱਛੀਏ, ਕੁਛ ਵੀ ਪੁੱਛੀਏ, ਇੱਕ ਗੱਲ ਪੂਰੀ ਹੁੰਦੀ ਹੈਗੀ।
ਹਾਂ ਅੱਛਾ, ਚੱਲ ਫਿਰ ਤਾਂ ਸੋਹਣੀ ਗੱਲ ਆ, ਕਦੇ ਨਾ ਕਦੇ ਟਾਈਮ ਕੱਢ ਕੇ ਮੈਂ ਵੀ ਜਾਊਂਗੀ। ਮੈਨੂੰ ਐਂ ਦੱਸੋ ਵੀ ਉੱਥੇ ਇਕੱਠ ਕਿੰਨਾ ਕਾ, ਕਿੰਨੇ ਕ ਬੰਦੇ ਬੰਦੇ ਹੁੰਦੇ ਆ?
ਇਕੱਠ ਤਾਂ ਬਹੁਤ ਹੁੰਦਾ ਗਾ ਭੈਣੇ।
ਇਕੱਠ ਬੰਦੇ ਤਾਂ ਨਹੀਂ ਹੁੰਦੇ, ਕੱਲੀਆਂ ਬੁੜੀਆਂ ਦਾ ਇਕੱਠ ਬਹੁਤ ਹੁੰਦਾ ਗਾ।
ਅੱਛਾ, ਕਿਉਂ ਬੰਦੇ ਨੂੰ ਹੁਕਮ ਨਹੀਂ ਜਾਣਦਾ?
ਹਾਂ ਨਾ, ਉੱਥੇ ਕੱਲੀਆਂ ਬੁੜੀਆਂ ਹੀ ਹੁੰਦੀਆਂ ਗੀਆਂ, ਫਿਰ ਬੁੜੀਆਂ ਹੀ, ਬੰਦਿਆਂ ਨੂੰ ਜਾਣ ਨਹੀਂ ਦਿੰਦੇ ਉੱਥੇ।
ਬੰਦਿਆਂ ਨੂੰ ਤਾਂ ਜਾਣ ਨਹੀਂ ਨਾ ਦਿੰਦੇ ਉੱਥੇ।
ਜਾਣ ਨਹੀਂ ਦਿੰਦੇ?
ਹਾਂ।
ਚੱਲ ਕੋਈ ਗੱਲ ਨਹੀਂ, ਅੱਜ ਮੰਗਲਵਾਰ ਆ ਹਨਾ, ਤੁਸੀਂ ਤਾਂਹੀਓ ਉੱਥੇ ਗਈਆਂ ਹੋਣਗੀਆਂ।
ਹੂੰ,
ਨਹੀਂ ਮੈਨੂੰ ਬਾਜ ਮਾਰ ਕੇ ਲੈ ਜਾਂਦੀਆਂ।
ਪਰ ਭੁੱਲ ਆਈਆਂ ਵੀ ਤੂੰ ਜਾਣਾ ਹੈ ਕਿ ਨਹੀਂ।
ਅੱਛਾ ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੀ ਗੇੜਾ ਮਾਰ ਕੇ ਆਉਣੀ ਆ ਉੱਥੇ, ਮੈਂ ਜਾਨੀ ਆ ਕਿਸੇ ਸਹੇਲੀ ਨਾਲ।
ਠੀਕ ਆ,
ਹਾਂ
ਹੋਰ
ਜਾ।
ਆਉਂਦੀਆਂ ਹੋਈਆਂ ਆ ਜੇ ਸਾਡੇ ਘਰੇ।
ਠੀਕ ਆ, ਠੀਕ ਆ, ਠੀਕ ਆ।
ਨਾ ਕੋਈ ਨਾ ਆਵਾਂਗੇ ਭੈਣੇ।
ਚੰਗਾ।
ਚੱਲ ਨੀ ਬਾਹਲਾ ਹੀ ਟਾਈਮ ਹੋ ਗਿਆ।
ਹੋਰ ਭੈਣੇ?
ਉਰੇ ਆ ਨੀ ਮੀਤਾ, ਨੀ ਮੀਤ ਕੀ ਕਰੀ ਜਾਨੀ ਆ, ਉਰੇ ਆ।
ਆ ਗਈ ਮੰਮੀ, ਕੀ ਕਹਿੰਦੇ ਸੀਗੇ?
ਮੈਂ ਕੀ ਕਹਿਣਾ ਸੀ, ਮੈਂ ਤੈਨੂੰ ਐਂ ਕਹਿਣਾ ਸੀ, ਜਿਹੜੇ ਬਾਬੇ ਤੋਂ ਮੈਂ ਤੈਨੂੰ ਦਵਾਈ ਦਵਾ ਕੇ ਲਿਆਈ ਹੈਗੀ ਤੇ ਉਹਨੇ ਨਾ ਕੋਈ ਢਾਲਾ ਟੱਪਾ ਲਾਉਣਾਗਾ, ਤੇ ਅੱਜ ਰਾਤ ਨੂੰ ਤੂੰ ਬਾਬੇ ਕੋਲੇ ਜਾਵੇਂਗੀ।
ਕੋਈ ਗੱਲ ਨਹੀਂ ਮੰਮੀ, ਵਗ ਜਾਂਗੇ ਆਪਾਂ। ਕੌਣ ਕੌਣ ਜਾਵਾਂਗੇ ਆਪਾਂ?
ਲੈ ਕੌਣ ਕੌਣ ਜਾਵਾਂਗੇ, ਕੌਣ ਕੌਣ ਨੇ ਜਾਣਾ ਸੀ, ਤੂੰ ਜਾਵੇਂਗੀ ਕੱਲੀ।
ਮੈਂ ਕੱਲੀ ਵਾਂ?
ਹਾਂ।
ਨਾ ਨਾ ਮਾਂ, ਮੈਂ ਕੱਲੀ ਨਹੀਂ ਜਾਂਦੀ ਹੈਗੀ ਬਾਬਿਆਂ ਬੂਬਿਆਂ ਕੋਲੇ, ਮੈਨੂੰ ਤਾਂ ਡਰ ਲੱਗਦਾ। ਇਹੋ ਜਿਹੇ ਬਾਬੇ ਪਤਾ ਨਹੀਂ ਕੀ ਕੁਛ ਕਰ ਦੇਣ।
ਲੈ ਡਰ ਨੂੰ ਇਹਦੇ ਚ ਕੀ ਗੱਲ ਹੈਗੀ?
ਮਾਂ ਫਿਰ ਤੂੰ ਹਟਦੀ ਨਹੀਂ ਹੁੰਦੀ, ਉਹੀ ਗੱਲ ਫਿਰ ਤੂੰ ਕਹਿ ਦਿੰਦੀ ਆ ਮੈਂ ਬੋਲਦਾ ਬੋਲਦਾ ਮੈਂ ਮਾੜਾ ਲੱਗਦਾ। ਜਦੋਂ ਤੈਨੂੰ ਮੈਂ ਉੱਥੇ ਬਾੜੇ 'ਚ ਕਹੀ ਤਾਂ ਗਿਆ ਵੀ ਮੈਨੂੰ ਸੋਚਣ ਦਾ ਟਾਈਮ ਦੇ, ਕੋਈ ਨਾ ਆਪਾਂ ਭੇਜ ਦਾਂਗੇ ਹੈਗੇ, ਇਹਦਾ ਮੈਂ ਤੂੰ ਹੁਣ ਆ ਕੇ ਫਿਰ ਇਹਦੇ ਨਾਲ ਲੜਨ ਲੱਗੀ ਆਂ।
ਬੇ ਭਾਈ ਤੁਹਾਡੀ ਤਾਂ ਦੋਨਾਂ ਦੀ ਇੱਕ ਗੱਲ ਹੈ, ਬਸ ਮੈਨੂੰ ਪਤਾ ਹੈ ਵੀ ਤੁਸੀਂ ਤਾਂ ਚਾਹੁੰਦੇ ਨਹੀਂ ਵੀ ਸਾਡੇ ਜਵਾਕ ਹੋਵੇ ਹਨਾ। ਮੈਂ ਤਾਂ ਕੀ ਲੈਣਾਗਾ, ਮੈਂ ਤਾਂ ਇਹਨੂੰ ਕਹਿੰਦੀ ਕੋਈ ਸੀ ਵਗ ਜੇ ਵਗ ਜੇ, ਮੈਨੂੰ ਤਾਂ ਆਪ ਆਇਆਗਾ ਵੀ ਕਦੋਂ ਜਵਾਕ ਹੋਵੇ ਕਦੋਂ ਹੋਵੇ।
ਉਹ ਆਏ ਹੁਣ ਉਹਦੇ ਉਹੀ ਗੱਲਾਂ ਫਿਰ ਤੇਰੀਆਂ। ਹੁਣ ਤੈਨੂੰ ਮੈਂ ਕਹੀ ਤਾਂ ਜਾਂਦਾ ਵੀ ਜਾਂ ਤਾਂ ਮੈਨੂੰ ਨਾਲ ਤੋਰ ਦੇ ਜਾਂ ਤੂੰ ਉਹਨੂੰ ਪੁੱਛ ਲੈ, ਪਹਿਲਾਂ ਪੁੱਛ ਤਾਂ ਲੈ, ਜੇ ਉਹਨੇ ਹਾਂ ਕਰਤੀ ਵੀ ਹਾਂ ਉਹਦੇ ਘਰ ਵਾਲਾ ਜੇ ਮੈਂ ਨਾਲ ਵਗ ਜੂੰਗਾ, ਇਹ 'ਚ ਕੀ ਗੱਲ ਆ? ਪਰ ਹੁਣ ਮਾੜਾ ਮੋਟਾ ਫਿਰ ਮੈਨੂੰ ਵੀ ਸੋਚਣ ਦਾ ਟਾਈਮ ਦੇ ਨਾ, ਹੁਣ ਕੱਲੀ ਨੂੰ ਮੈਂ ਕਿਵੇਂ ਤੋਰਦਾ?
ਚਾਚੀ ਘਰੇ ਹੋ?
ਚੱਲ ਹੁਣ ਚੁੱਪ ਕਰ ਜੀ।
ਨਹੀਂ ਆ ਗਈ। ਹਾਂ ਭਾਈ, ਆ ਜਾ ਗਾਹਾਂ।
ਕਿਵੇਂ ਆ ਚਾਚੀ, ਇਕੱਠੇ ਜਿਹੇ ਹੋਏ ਬੈਠੇ ਹੋ?
ਕ- ਬਸ ਕਿਵੇਂ ਠੀਕ ਆ ਗਗਨ, ਉਹੀ ਬਹਿ ਗਏ, ਅਸੀਂ ਤਾਂ ਕੋਈ ਰਾਏ ਕਰਦੇ ਸੀਗੇ ਘਰ ਦੀ।
ਚਾਚੀ ਮੈਂ ਤਾਂ ਝੀਰੀ ਚੋਂ ਆਈ ਆ।
ਹਾਂ। ਅੱਛਾ, ਤੂੰ ਉੱਥੇ ਕੀ ਲੈਣ ਗਈ ਸੀ?
ਹਾਂ, ਲੈ ਕੀ ਲੈਣ ਗਈ ਸੀ, ਪਹਿਲਾਂ ਸੋਨੇ ਵਰਗਿਆਂ ਤੇ ਪ੍ਰਵੀਨ ਵਰਗਿਆਂ ਥੋੜਾ ਪਵਾ ਕੇ ਆਈ ਆਂ ਬਾਬੇ ਤੋਂ। ਕਹਿੰਦੀ ਮੈਨੂੰ ਬੁਖਾਰ ਠੀਕ ਆ, ਕਹਿੰਦੀ ਉਹਨੇ ਚੇਲੇ ਨੇ ਸਾਨੂੰ ਬਾਹਲੀ ਸਵਾਦ ਚਾਹ ਕਰਕੇ ਪਿਆਈ।
ਹੂੰ।
ਤੇ ਨਾਲੇ ਇੱਕ ਗੱਲ ਏਡੀ ਵੱਡੀ ਹੋਈ ਪਈ ਆ ਪਿੰਡ 'ਚ, ਤੁਹਾਨੂੰ ਪਤਾ ਹੀ ਨਹੀਂਗਾ।
ਨਾ, ਕੀ ਗੱਲ ਹੋ ਗਈ? ਹੁਣ ਤਾਂ ਮੈਂ ਵੀ ਆਈ ਆ, ਘੰਟਾ ਹੋ ਗਿਆ, ਘੰਟਾ ਡੇਢ ਘੰਟਾ ਹੋ ਗਿਆ ਝਿਰੀ ਚੋਂ ਮੈਂ ਵੀ ਗਈ ਸੀ।
ਤੂੰ ਵੀ ਗਈ ਸੀ ਨਾ?
ਹਾਂ।
ਸੁਣੇ ਸੁਣਾਏ ਗੱਲਾਂ ਭਾਈ, ਮੈਂ ਤਾਂ ਅੱਗੇ ਨਾ ਪਿੱਛੇ ਨਾ, ਕੋਈ ਸਾਡੇ ਬਿਮਾਰ ਨਹੀਂ ਠਵਾਰ ਨਹੀਂ, ਸੋਹਣੇ ਮੇਰੇ ਜਵਾਕ ਆ ਸੁੱਖ ਨਾਲ।
ਹੂੰ।
ਭਾਈ ਮੈਨੂੰ ਤਾਂ ਸ਼ੌਂਕ ਜਾਗਿਆ, ਮੈਂ ਕਿਹਾ ਜਦੋਂ ਸਾਰੇ ਲੋਕ ਇੰਨੀ ਪ੍ਰਸ਼ੰਸਾ ਕਰੀ ਜਾਂਦੇ, ਮੈਂ ਵੀ ਵਗ ਜਾਂਦੀ ਆ ਬਾਬੇ ਕੋਲੇ।
ਹਾਂ। ਹਾਂ।
ਹਾਏ ਚਾਚੀ, ਜਦੋਂ ਮੈਂ ਬਾਬੇ ਕੋਲੇ ਗਈ, ਉੱਥੇ ਤਾਂ ਪੁਲਿਸ ਹੀ ਪੁਲਿਸ, ਪੁੱਛਣਾ ਬਾਬੇ ਨੂੰ ਲੱਤੋ ਲੱਤੀ ਘੜੀਸਾ ਘੜੀਸੀ, ਬਾਬੇ ਨੂੰ ਗੱਡੀ 'ਚ ਲੱਦ ਕੇ ਲੈ ਗਏ, ਨਾਲੇ ਉਹਦੇ ਚੇਲੇ ਵੇਲਿਆਂ ਨੂੰ।
ਕਿਉਂ?
ਕਿਉਂ, ਕੀ ਇਹੋ ਜਿਹੀ ਕੀ ਗੱਲ ਹੋ ਗਈ ਸੀ?
ਬੰਟੂ ਉਹੀ ਗੱਲ ਕਹਿੰਦੇ ਹੁੰਦੇ ਆ, ਚੱਲ ਮੇਰੇ ਦਿਓਰਾਂ ਦੇ ਥਾਂ ਲੱਗਦਾ ਭਾਈ, ਮੈਨੂੰ ਕਾਹਦੀ ਸ਼ਰਮ ਆ, ਜਦੋਂ ਪਿੰਡ 'ਚ ਹੀ ਉੱਡ ਗਈ, ਅਖਬਾਰਾਂ 'ਚ ਆਊਗੀ, ਨਾਲੇ ਵੀਡੀਓ ਆਊਗੀ ਲੋਕਾਂ ਦੀ, ਹੁਣ ਤਾਂ ਫੋਨਾਂ ਤੇ ਉਹਦੀ ਪਾਉਂਦੇ ਆ ਹਨਾ ਖਬਰ, ਮੈਨੂੰ ਤਾਂ ਐਂ ਸੀ ਪਹੁੰਚ ਗਈ ਹੋਊਗੀ ਤੁਹਾਡੇ ਕੋਲੇ। ਬਾਬੇ ਨੇ ਤਾਂ ਉਹ ਤਾਂ ਆਹੀ ਕੰਮ ਕਰਦਾ ਸੀ, ਉੱਥੇ ਤਾਂ ਬੰਦਿਆਂ ਨੂੰ ਜਾਣਾ ਹੁਕਮ ਨਹੀਂ ਸੀ।
ਨਾ ਇਹ ਉਹੀ ਬਾਬਾ ਜਿਹਦੇ ਕੋਲ ਤੂੰ ਮੀਤ ਵਾਸਤੇ ਕਹੀ ਜਾਂਦੀ ਆ?
ਹਾਂ ਹਾਂ, ਉਹੀ ਝੀਰੀ ਵਾਲਾ ਬਾਬਾ।
ਹਾਂ, ਉਹੀ ਹੈਗਾ ਝੀਰੀ ਵਾਲਾ ਬਾਬਾ।
ਹਾਂ, ਉਹ ਤਾਂ ਆਹ ਕੁਛ ਕਰਦਾ ਸੀ, ਉਹ ਤਾਂ ਫੜਿਆ ਗਾ, ਕੋਹਰ ਕਲਯੁੱਗ ਆ ਗਿਆ
ਆਹ
ਹਾਏ
ਆਹ ਹਜੇ ਮੇਰੀ
ਭਾਈ।
ਹਾਏ ਭਾਈ ਅਸੀਂ ਵੀ
ਮਾਂ ਦੀ ਗੱਲ ਸੁਣ ਲੈ ਭਾਬੀ, ਆਖੇ ਮੀਤ ਨੇ ਨਾ ਉਹ ਕਰਕੇ ਵੀ ਥੌਲਾ ਪਵਾਉਣਾ ਬਾਬੇ ਕੋਲ ਲੈ ਜਾ, ਆਖੇ ਰਾਤ ਉੱਥੇ ਕੱਲੀ ਰਹੂਗੀ। ਘੰਟੇ ਦਾ ਮੈਂ ਇੱਕ ਸਾਡੇ ਘਰੇ ਇਸੇ ਗੱਲ ਤੇ ਕਲੇਸ਼ ਹੋਈ ਜਾਂਦਾ, ਮੈਂ ਕਿਹਾ ਜੇ ਜਾਣਾ ਤਾਂ ਮੈਂ ਨਾਲ ਵਗ ਜਾਣਾ।
ਹਾਏ
ਆਖੇ ਨਹੀਂ, ਉਹ ਤਾਂ ਕੱਲ ਮੈਨੂੰ ਨਾ ਪਹਿਲਾਂ ਹੀ ਸ਼ੱਕ ਲੱਗਿਆ ਸੀ ਇਸ ਗੱਲ 'ਚ, ਪਰ ਮੈਂ ਮਾਂ ਦੇ
ਹਾਂ।
ਨਾ ਭਾਈ, ਨਾ ਭਾਈ, ਅੱਗ ਲੱਗਣ ਜਵਾਕ ਹੁਣ ਨਾ ਚਾਰ ਸਾਲਾਂ ਨੂੰ ਹੋ ਜਾਊਗਾ, ਇਹ ਕਿਹੜਾ ਕੋਈ ਬੁੜੇ ਹੋ ਗਏ ਹੈ?
ਮੂਹਰੇ ਬੋਲਦਾ ਨਹੀਂ ਹੈਗਾ ਸੀਗਾ।
ਅੱਗੇ ਨਾ ਪਿੱਛੇ ਤੇ ਬਹੂ ਨੂੰ ਕੱਲੀ ਨੂੰ ਤੋਰ ਦਿੰਦੇ ਤੇ ਅਸੀਂ ਤਾਂ ਮੂੰਹ ਦਿਖਾਉਣ ਜੋਗਰੇ ਨਹੀਂ ਰਹਿਣੇ ਸੀ ਪਿੰਡ 'ਚ। ਹਾਏ ਹਾਏ, ਨਹੀਂ ਚੰਗਾ ਹੋ ਗਿਆ ਗਗਨ, ਤੂੰ ਮੇਰੇ ਆ ਕੇ ਅੱਖਾਂ ਖੋਲਤੀਆਂ ਵੀ ਐਡੀ ਗੱਲ ਹੋ ਗਈ।
ਨੀ ਚਾਚੀ ਮੈਂ ਤਾਂ ਤਾਂ ਆਈ ਆ, ਮੈਨੂੰ ਪਤਾ ਸੀ ਵੀ ਚਾਚੀ ਹੁਣ ਕਹੇ ਕਹਾਏ ਉੱਥੇ ਜਾਣ ਲੱਗ ਗਈ ਹਨਾ, ਵੀ ਦੇਖ ਅੱਜ ਮੰਗਲਵਾਰ, ਅੱਜ ਚਾਚੀ ਗਈ ਹੂ। ਮੈਂ ਕਿਹਾ ਨਾ ਜਾਣੇ ਉਹਦੀ ਨੂੰਹ ਉੱਥੇ ਹੋਵੇ, ਸਾਰੇ ਪਿੰਡ 'ਚ ਕਿਹਨੂੰ ਮੂੰਹ ਦਿਖਾਉਣ ਜੋਗੇ ਰਹਿਣਗੇ, ਇੰਨਾ ਸੋਹਣਾ ਤੁਹਾਡਾ ਪਰਿਵਾਰ, ਕਦੇ ਬੰਟੂ ਨੇ ਨੀ ਹੋਏ ਕਹਾਈ।
ਅਨ- ਨਾਲੇ
ਮੈਂ ਤਾਂ ਤਾਂਹੀਓ ਭੱਜੀ ਭੱਜੀ ਬੰਟੂ ਤੁਹਾਡੇ ਘਰੇ ਆਈ।
ਚੱਲ ਵਧੀਆ ਕੀਤਾ ਤੂੰ ਆ ਗਈ ਭਾਬੀ। ਨਾਲੇ ਗੱਲ ਮੈਂ ਦੱਸਾਂ, ਰੌਲਾ ਤਾਂ ਮੈਂ ਬਥੇਰਾ ਪਾਉਂਦਾ ਹੁੰਦਾ, ਪਰ ਮਾਂ ਮੇਰੀ ਸੁਣਦੀ ਨਹੀਂ ਹੁੰਦੀ ਹੈਗੀ।
ਹਾਂ ਹਾਂ
ਇਹਦਾ ਜ- ਜਵਾਕ ਚੱਲ ਹੁਣ ਹੈਗੇ ਆ, ਜਿਵੇਂ ਹੋਣਾ ਹੋਇਆ ਉਵੇਂ ਹੋ ਜਾਊਗਾ, ਦਵਾਈ ਬੂਟੇ ਨਾਲ ਹੋ ਜੂ। ਐਂ ਦੱਸ ਉੱਥੇ ਉਹਦੇ ਹੁਣ ਡੇਰੇ 'ਚ ਧਰਿਆ ਪਿਆ ਸੀ ਜਵਾਕ ਵੀ ਚੱਕ ਲਿਆਉਂਦੇ ਜਾ ਕੇ ਗੱਲਾਂ।
ਹਾਂ, ਚੱਲ ਭਾਈ ਡੇਰਿਆਂ 'ਚ ਕਹਿੰਦੇ ਆ ਮੱਥਾ ਟੇਕਣ ਨਾਲ ਹੋ ਜਾਂਦੇ ਆ, ਪਰ ਜਿੱਥੇ ਇਹੋ ਜਿਹੇ ਪਖੰਡੀ ਘੋਰ ਬੈਠੇ ਹੋਣ ਬੰਟੂ, ਕਹਿੰਦੇ ਕਹਾਉਂਦੇ ਤੀਵੀਆਂ ਨੂੰ ਲੁੱਟਦੇ ਹੋਣ, ਉਹ ਤੇ ਆਪਣੇ ਵਰਗਾ ਅੱਖਾਂ ਬੰਨ ਕੇ ਵਿਸ਼ਵਾਸ ਕਰ ਲੈਂਦਾ ਭਾਈ, ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਉਹ ਵੀ ਸਾਰੇ ਹੁਣ ਸਾਰੇ ਸਹੀ ਵੀ ਨਹੀਂ ਤੇ ਸਾਰੇ ਗਲਤ ਵੀ ਨਹੀਂ ਹੈਗੇ, ਠੀਕ ਹੈ।
ਹਾਂ,
ਇਹ ਜਿਹੜੇ ਚਾਰ ਗਲਤ ਨੇ, ਇਹਨੇ ਸਾਰਿਆਂ ਨੂੰ ਬਦਨਾਮ ਕਰ ਰੱਖਿਆ।
ਬਦਨਾਮ ਕਰ ਰੱਖਿਆ
ਮੈਂ ਤਾਂ ਪਹਿਲਾਂ ਤੋਂ ਕਹੀ ਨਾ ਵੀ ਦਵਾਈ ਬੂਟੀ ਨਾਲ ਜੇ ਜਵਾਕ ਹੋਣਾ ਹੋਇਆ ਹੋ ਜਾਊਗਾ, ਐਵੇਂ ਆ ਚੇਲਿਆਂ ਚਪਟਿਆਂ ਕੋਲ ਨਾ ਭੱਜੋ, ਕੀ ਫਾਇਦਾ, ਕੀ ਲੈਣਾ ਦੇਣਾ ਹੈ ਨਹੀਂ ਕੁਛ।
ਹੋ ਜੂਗਾ, ਕੋਈ ਫਾਇਦਾ ਨਹੀਂ ਭਾਈ। ਹਾਂ, ਮੈਂ ਤਾਂ ਤੌਬਾ
ਦੇਖ ਗਗਨ।
ਅੱਜ ਤੱਕ ਅਸੀਂ,
ਕਰਦੀ ਆ ਮੈਂ ਤਾਂ ਨਹੀਂ ਉਦੋਂ ਮੁੜ ਕੇ ਜਾਂਦੀ ਇਹੋ ਜਿਹੇ ਕੋਲੇ, ਪਖੰਡਾਂ ਕੋਲੇ।
ਮੇਰੀ ਗੱਲ ਸੁਣ, ਅੱਜ ਤੱਕ ਤਾਂ ਨਹੀਂ ਅਸੀਂ ਗਏ ਸੀ ਭਾਈ, ਆਹ ਜਵਾਕ ਦੇ ਉਸਨੇ ਮੈਨੂੰ ਤਾਂ ਮੋਹ ਨੇ ਅੰਨੀ ਕਰਤਾ ਸੀ ਹੈ।
ਅੰਨੀ ਕਰਤਾ ਸੀ ਤੈਨੂੰ ਤਾਂ। ਹਾਂ,
ਚੱਲ ਭਾਈ, ਮੈਂ ਤਾਂ ਅੱਜ ਤੋਂ ਬਾਅਦ ਗੋਲੀ ਵੀ ਨਹੀਂ ਦਿੰਦੀ ਗੀ, ਉਹ ਪਰਮਾਤਮਾ ਭਰੋਸੇ ਆ, ਹੋਣਾ ਹੋਇਆ ਹੋ ਜੂ, ਨਹੀਂ ਹੋਣਾ ਨਾ ਹੋਵੇ।
ਆ ਹੋਣਾ ਹੋਇਆ ਹੋ ਜੂਗਾ, ਨਹੀਂ ਨਾ ਸਹੀ।
ਮੇਰਾ ਨੂੰਹ ਪੁੱਤ ਤਾਂ ਮੇਰੇ ਕੋਲੇ ਆ।
ਸਹੀ ਗੱਲ ਆ,
ਹਾਏ ਹਾਏ, ਜੇ ਇਹੋ ਜੀ ਗੱਲ ਹੁੰਦੀ, ਐਡੀ ਸੋਹਣੀ ਮੇਰੀ ਨੂੰਹ ਸੀ, ਤੇ ਕੀ ਪਤਾ ਭਾਈ ਕੀ ਕਰਦਾ ਉਹ ਕੀ ਨਾ।
ਸਹੀ ਗੱਲ ਆ।
ਚੱਲ ਵਧੀਆ ਹੋਇਆ ਜਿਹੜਾ ਮੌਕੇ ਤੇ ਆ ਕੇ ਤੂੰ ਵੀ ਦੱਸ ਪਿਆ, ਸਾਡੇ
ਮੈਂ ਤਾਂ ਨਹੀਂ ਇਹਨੂੰ ਤੋਰਦੀ।
ਹਾਂ, ਚੱਲ ਵਧੀਆ ਹੋਇਆ ਬੰਟੂ, ਜਿਹੜਾ ਕਹਿੰਦੇ ਹੁੰਦੇ ਮੌਕੇ ਤੇ ਉਹ ਵੀ ਚੱਕਿਆ ਗਿਆ।
ਘਰੇ ਵੀ ਇਸੇ ਗੱਲ ਤੇ ਹੀ ਕਲੇਸ਼ ਹੋਈ ਜਾਂਦਾ ਸੀ ਭਾਬੀ।
ਆਪਾਂ ਤਾਂ ਕਹਿੰਦੇ ਉਹਨੂੰ ਫਾਂਸੀ ਦੀ ਸਜ਼ਾ ਮੌਤ ਦੀ ਉੱਥੇ ਹੋ ਜੇ ਇਹੋ ਜਿਹੇ ਕਰਨ ਵਾਲੇ।
ਚੱਲ ਉਹ ਤਾਂ ਕੁਛ ਮਰਜ਼ੀ ਕਰੀ ਜਾਣ। ਚੱਲ ਮੀਤ ਤੇ ਚਾਹ ਬਣਾ ਲਿਆ, ਤੂੰ ਵੀ ਬਸ ਐਵੇਂ ਮੂੰਹ ਜਿਹਾ ਹੋਰ ਕਰੀ ਬੈਠੀ ਸੀਗੀ।
ਹਾਂ,
ਬਹਿ ਜਾ ਭਾਬੀ, ਹੁਣ ਚਾਹ ਪੀ ਕੇ ਜਾਈ।
ਸਹੀ ਗੱਲ।
ਆਹੀ ਗੱਲਾਂ ਤੋਂ ਮੈਨੂੰ ਨਾ ਡਰ ਲੱਗਦਾ ਸੀ, ਤਾਂ ਹੀ ਮੈਂ ਮਾਂ ਤੇਰੇ ਨਾਲ ਕ- ਕਹੀ ਜਾਂਦਾ ਸੀ ਵੀ ਮੈਨੂੰ ਸੋਚਣ ਦਾ ਟਾਈਮ ਦੇ, ਸੋਚਣ ਦਾ ਟਾਈਮ ਦੇ ਦੇ। ਹੁਣ ਤੇ ਅੱਖਾਂ ਖੁੱਲ ਗਈਆਂ ਨਾ ਤੇਰੀਆਂ, ਲੱਗ ਗਿਆ ਪਤਾ, ਕੁਛ ਨਹੀਂ ਰੱਖਿਆ ਹੋ ਗਿਆ ਇਹਨਾਂ ਚ ਕੰਮਾਂ 'ਚ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੁੰਦੀ ਹੈ ਪਲੀਜ਼ ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੜੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ ਹਨਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਅਤੇ ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਫੇਰ ਹੀ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੂਗਾ ਜੀ, ਫੇਰ ਹੀ ਸਾਡੀ ਵੀਡੀਓ ਤੁਹਾਡੇ ਕ- ਤੱਕ ਆਉਣਗੀਆਂ। ਤਾਂ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਆ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।